ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਇਸ ਸਮੇਂ ਅਸੀਂ ਨਗਰ ਕੌਂਸਲ ਦੇ ਬਿਲਕੁਲ ਨਜ਼ਦੀਕ ਮੌਜੂਦ ਹਾਂ ਔਰ ਅੱਜ ਪ੍ਰਧਾਨ ਜਿਹੜੇ ਮੈਡਮ ਬਲਵਿੰਦਰ ਕੌਰ ਬਣੇ ਨੇ, ਉਹਨਾਂ ਦੀ ਅੱਜ ਤਾਜਪੋਸ਼ੀ ਹੋਣੀ, ਉਹਨਾਂ ਨੇ ਅੱਜ ਚਾਰਜ ਸਾਂਭਣਾ ਔਰ ਮੌਕੇ ਤੁਸੀਂ ਦੇਖ ਪਾ ਰਹੇ ਹੋ ਕਿ ਕਾਫੀ ਇਕੱਠ ਹੋ ਗਿਆ ਔਰ ਐਮਪੀ ਕੰਗ, ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਐਮਪੀ ਕੰਗ ਇੱਥੇ ਪਹੁੰਚ ਚੁੱਕੇ ਨੇ ਔਰ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ। ਲਲਿਤ ਮੋਹਨ ਪਾਠਕ, ਬਲਵਿੰਦਰ ਮੈਡਮ ਬਲਵਿੰਦਰ ਕੌਰ ਅਤੇ ਉਹਨਾਂ ਦੇ ਹਸਬੰਡ ਵੱਲੋਂ ਸਵਾਗਤ ਕੀਤਾ ਗਿਆ। ਸਮਰਥਕ ਜਿਹੜੇ ਭਾਰੀ ਗਿਣਤੀ ਵਿੱਚ ਇੱਥੇ ਪਹੁੰਚੇ ਨੇ ਔਰ ਚੰਦ ਹੀ ਮਿੰਟਾਂ ਵਿੱਚ ਜਿਹੜੀ ਤਾਜਪੋਸ਼ੀ ਹੋਵੇਗੀ, ਚਾਰਜ ਸਾਂਭਣਗੇ ਮੈਡਮ ਬਲਵਿੰਦਰ ਕੌਰ। ਇਹ ਤਸਵੀਰਾਂ ਅਸੀਂ ਤੁਹਾਨੂੰ ਨਵਾਂਸ਼ਹਿਰ ਨਗਰ ਕੌਂਸਲ ਦੇ ਬਿਲਕੁਲ ਨਜ਼ਦੀਕ ਤੋਂ ਦਿਖਾ ਰਹੇ ਹਾਂ ਔਰ ਬਿਲਕੁਲ ਅੰਦਰ ਸਟੇਜ ਤਿਆਰ ਹੈ। ਨਾਲ ਦੀ ਨਾਲ ਆਜੋ ਵਿਜੇ, ਤੁਸੀਂ ਦੇਖ ਸਕਦੇ ਹੋ ਕਿ ਬੀਬੀਆਂ ਵਿੱਚ ਭਾਰੀ ਉਤਸ਼ਾਹ ਹੈ ਜਿਹੜੀਆਂ ਪ੍ਰਧਾਨ ਸਾਹਿਬ ਦੇ ਇੱਥੇ ਨਾਲ ਪਹੁੰਚੀਆਂ ਨੇ। ਸਤਿ ਸ਼੍ਰੀ ਅਕਾਲ ਜੀ, ਮੁਬਾਰਕਾਂ ਜੀ। ਤਾਂ ਲਲਿਤ ਮੋਹਨ ਪਾਠਕ, ਮੈਡਮ ਬਲਵਿੰਦਰ, ਮਾਲਵਿੰਦਰ ਸਿੰਘ ਕੰਗ, ਉਹਨਾਂ ਦਾ ਸਵਾਗਤ ਕੀਤਾ ਗਿਆ ਔਰ ਇਹ ਤਸਵੀਰਾਂ ਤੁਹਾਨੂੰ ਨਵਾਂਸ਼ਹਿਰ ਨਗਰ ਕੌਂਸਲ ਦੇ ਨਜ਼ਦੀਕ ਤੋਂ ਦਿਖਾ ਰਹੇ ਹਾਂ ਔਰ ਚੰਦ ਹੀ ਮਿੰਟਾਂ ਵਿੱਚ ਜਿਹੜੀ ਤਾਜਪੋਸ਼ੀ ਹੋਵੇਗੀ, ਚੰਦ ਹੀ ਮਿੰਟਾਂ ਵਿੱਚ ਚਾਰਜ ਮੈਡਮ ਬਲਵਿੰਦਰ ਸਾਂਭ ਲੈਣਗੇ। ਔਰ ਮੀਟਿੰਗ ਪਹਿਲਾਂ ਇੱਕ ਹੋ ਚੁੱਕੀ ਹੈ, ਉਹਦੇ ਵਿੱਚ ਕਈ ਸਾਰੇ ਏਜੰਡੇ ਪਾਸ ਹੋ ਚੁੱਕੇ ਨੇ। ਮੀਟਿੰਗ ਪਹਿਲਾਂ ਇੱਕ ਜਿਸ ਦਿਨ ਪ੍ਰਧਾਨਗੀ ਦੀ ਚੋਣ ਹੋਈ ਸੀ, ਉਸ ਤੋਂ ਦੋ ਤਿੰਨ ਦਿਨ ਬਾਅਦ ਜਿਹੜੀ ਮੀਟਿੰਗ ਉਹ ਹੋਈ ਸੀਗੀ, ਜਿਹਦੇ ਵਿੱਚ ਅਹਿਮ ਮੁੱਦੇ ਜਿਹੜੇ ਸ਼ਹਿਰ ਦੇ ਏਜੰਡੇ ਜਿਹੜੇ ਆ ਉਹ ਪਾਸ ਕੀਤੇ ਗਏ ਸਨ। ਨਗਰ ਕੌਂਸਲ ਦੇ ਅੰਦਰ ਅਸੀਂ ਦਾਖਲ ਹੋ ਰਹੇ ਹਾਂ ਔਰ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ। ਤਾਂ ਜਿਹੜੀ ਅੱਜ ਦੀ, ਕੀ ਹਾਲ ਚਾਲ ਜੀ, ਠੀਕ ਠਾਕ? ਅੱਜ ਦੀ ਜਿਹੜੀ ਪ੍ਰਕਿਰਿਆ ਜਿਹੜੀ ਹੈ ਉਹ ਸ਼ੁਰੂ ਹੋਣ ਲੱਗੀ ਹੈ। ਤਾਂ ਹੁਣ ਤੁਹਾਨੂੰ ਮੌਕੇ ਦੀਆਂ ਸਿੱਧੀਆਂ ਤਸਵੀਰਾਂ ਦਿਖਾਉਂਦੇ ਹਾਂ।
ਠੀਕ ਹੈ।
ਆਮ ਆਦਮੀ ਪਾਰਟੀ ਸਮਰਥਕ ਮੌਜੂਦ ਨੇ, ਦੱਤਾ ਸਾਹਿਬ ਨੇ, ਭਾਜੀ ਹੁਣੀ ਨੇ, ਸਾਰਿਆਂ ਨੂੰ ਖੁਸ਼ੀ ਹੈ, ਉਤਸ਼ਾਹ ਹੈ। ਦਲਬਾਰਾ ਜੀ, ਕੀ ਹਾਲ ਚਾਲ? ਠੀਕ ਠਾਕ? ਮਨਦੀਪ ਜੀ, ਠੀਕ ਠਾਕ ਹੋ? ਮਨਦੀਪ ਜੀ ਟੁੱਥ ਸਟਿੱਕਰ ਤੋਂ ਦਵਿੰਦਰ ਜੀ ਔਰ ਵਨੀਤ ਜਾੜਲਾ, ਗਗਨ ਅਗਨੀਹੋਤਰੀ, ਤਾਂ ਇਹ ਇਹਨਾਂ ਦੇ ਅੰਦਰ ਉਤਸ਼ਾਹ ਹੈ, ਖੁਸ਼ੀ ਹੈ। ਹੋਰ ਵਨੀਤ ਜੀ, ਠੀਕ ਠਾਕ?
ਠੀਕ ਠੀਕ ਹੈ।
ਦਿਖਾ ਦੇ ਵੀ ਜੀ, ਅੰਦਰਲੀ ਤਸਵੀਰਾਂ ਦਿਖਾ ਦੇ। ਆ ਮਾਈਕ ਲੈ। ਅੰਦਰ ਐਮਸੀ ਜਿਹੜੇ ਮੌਕੇ ਤੇ ਮੌਜੂਦ ਨੇ, ਚਮਨ ਭਾਨ ਮਜਾਰਾ ਤੁਹਾਨੂੰ ਸਕਰੀਨ ਤੇ ਨਜ਼ਰ ਆ ਰਹੇ ਨੇ ਔਰ ਆਪਣੀ ਕੁਰਸੀ ਤੇ ਬੈਠਣਗੇ। ਮੈਡਮ ਬਲਵਿੰਦਰ ਕੌਰ ਪ੍ਰਧਾਨ ਬਣੇ ਨੇ, ਡਾਕਟਰ ਨਛੱਤਰਪਾਲ, ਸਤਨਾਮ ਜਲਵਾਹਾ, ਡਾਕਟਰ ਸੁਖਵਿੰਦਰ ਕੁਮਾਰ ਸੁੱਖੀ, ਪਰਮ ਖਾਲਸਾ, ਚੇਤਰਾਮ ਰਤਨ ਅਤੇ ਹੋਰ ਵੀ ਮੋਹਤਬਾਰ ਮੌਜੂਦ ਹਸਤੀਆਂ ਇੱਥੇ ਮੌਜੂਦ ਨੇ। ਐਮਸੀ ਨਾਰਥ ਔਰ ਪ੍ਰਕਿਰਿਆ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ। ਐਮਸੀ ਨਾਰਥ ਜਿਹੜੇ ਵਾਈਸ ਪ੍ਰਧਾਨ ਬਣੇ ਨੇ, ਉਹਨਾਂ ਦੇ ਵੀ ਗਲ 'ਚ ਫੁੱਲ ਮਾਲਾ ਪਾ ਕੇ ਉਹਨਾਂ ਦਾ ਸਵਾਗਤ ਕੀਤਾ। ਪਰਮ ਖਾਲਸਾ, ਚੇਤਰਾਮ ਰਤਨ, ਸੁਖਵਿੰਦਰ ਕੁਮਾਰ ਸੁੱਖੀ ਤੁਹਾਨੂੰ ਸਕਰੀਨ ਤੇ ਨਜ਼ਰ ਆ ਰਹੇ ਨੇ। ਡਾਕਟਰ ਨਛੱਤਰਪਾਲ ਐਮਐਲਏ ਨਵਾਂਸ਼ਹਿਰ, ਉਹ ਵੀ ਤੁਹਾਨੂੰ। ਸਤਨਾਮ ਜਲਾਲਪੁਰ ਪਹੁੰਚੇ ਨੇ, ਪਲੈਨਿੰਗ ਬੋਰਡ ਦੇ ਚੇਅਰਮੈਨ। ਕੀ ਹਾਲ ਚਾਲ ਜੀ? ਠੀਕ ਹੈ। ਸਤਨਾਮ ਜਲਾਲਪੁਰ ਪਹੁੰਚੇ ਨੇ ਮੌਕੇ ਤੇ। ਤਸਵੀਰਾਂ ਤੁਹਾਨੂੰ PB ਬੱਤੀ Nawanshahr ਚੈਨਲ ਤੇ ਨਜ਼ਰ ਆ ਰਹੀਆਂ ਨੇ। ਮੈਡਮ ਬਲਵਿੰਦਰ ਕੌਰ ਆਪਣੀ ਚੇਅਰ ਤੇ ਬਿਰਾਜਮਾਨ ਹੋਣ ਲੱਗੇ ਨੇ ਔਰ ਇਹ ਤਾਜਪੋਸ਼ੀ ਚੱਲ ਰਹੀ ਹੈ। ਚਾਰਜ ਸਾਂਭਣਗੇ ਮੈਡਮ ਬਲਵਿੰਦਰ ਕੌਰ। ਸਵਾਗਤ ਕੀਤਾ ਹੈ ਐਮਪੀ ਮਾਲਵਿੰਦਰ ਕੰਗ, ਮੂੰਹ ਮਿੱਠਾ ਕਰਵਾਉਣ ਲੱਗੇ ਨੇ। ਦਿਖਾ ਯਾਰ ਉਧਰ। ਐਮਪੀ ਮਾਲਵਿੰਦਰ ਕੰਗ ਵੱਲੋਂ ਮੈਡਮ ਬਲਵਿੰਦਰ ਕੌਰ ਉਹਨਾਂ ਦਾ ਮੂੰਹ ਮਿੱਠਾ ਕਰਵਾਇਆ ਜਾ ਰਿਹਾ ਔਰ ਚੇਅਰ ਤੇ ਫਿਰ ਚਾਰਜ ਸਾਂਭਿਆ ਜਾਵੇਗਾ ਅੱਜ ਮੈਡਮ। ਅੱਜ ਜਿਹੜਾ ਚਾਰਜ ਮੈਡਮ ਬਲਵਿੰਦਰ ਕੌਰ ਹੁਣਾਂ ਨੇ ਸਾਂਭਣਾ ਹੈ। ਤਾਜਪੋਸ਼ੀ ਦੀ ਪ੍ਰਕਿਰਿਆ ਸ਼ੁਰੂ ਹੋ ਰਹੀ ਹੈ। ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਐਮਐਲਏ ਬੰਗਾ ਮੂੰਹ ਮਿੱਠਾ ਕਰਵਾ ਰਹੇ ਨੇ। ਡਾਕਟਰ ਨਛੱਤਰਪਾਲ ਐਮਐਲਏ ਨਵਾਂਸ਼ਹਿਰ, ਉਹਨਾਂ ਵੱਲੋਂ ਮੂੰਹ ਮਿੱਠਾ ਕਰਵਾਇਆ ਜਾ ਰਿਹਾ। ਇਹ ਤਸਵੀਰਾਂ ਨਗਰ ਕੌਂਸਲ ਦਫ਼ਤਰ ਦੇ ਅੰਦਰ ਦੀਆਂ। ਇੱਕ ਮੀਟਿੰਗ ਪਹਿਲਾਂ ਹੋ ਚੁੱਕੀ ਹੈ, ਏਜੰਡੇ ਪਾਸ ਹੋ ਚੁੱਕੇ ਨੇ ਔਰ ਉਮੀਦ ਹੈ, ਜਿਵੇਂ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਕਹਿੰਦੇ ਆ ਕਿ ਸ਼ਹਿਰ ਦੀ ਤਰੱਕੀ ਕਰਾਵਾਂਗੇ, ਉਮੀਦ ਹੈ ਕਿ ਆਪਣੇ ਬਚਨਾਂ ਤੇ ਖਰੇ ਉਤਰਨਗੇ। ਇਹ ਤਸਵੀਰਾਂ ਤੁਹਾਡੇ ਬਿਲਕੁਲ ਸਕਰੀਨ ਤੇ ਤੁਹਾਨੂੰ ਨਜ਼ਰ ਆ ਰਹੀਆਂ। ਮੈਡਮ ਬਲਵਿੰਦਰ ਕੌਰ, ਬੀਬੀ ਜਿੰਦਰ ਕੌਰ, ਜਿੰਦਰਜੀਤ ਕੌਰ ਜੀ ਪੰਜ ਵਾਰ ਦੇ ਐਮਸੀ ਨੇ। ਮੈਡਮ ਬੀਬੀ ਜਿੰਦਰਜੀਤ ਕੌਰ ਜੀ ਲਗਾਤਾਰ ਪੰਜ ਵਾਰ ਦੇ ਐਮਸੀ ਨੇ, ਪਰਮ ਖਾਲਸਾ ਦੇ ਮਾਤਾ ਜੀ, ਔਰ ਇੱਕ ਵਾਰ ਵੀ ਬੀਬੀ ਜਿੰਦਰਜੀਤ ਕੌਰ ਜੀ ਨੇ ਹਾਰ ਦਾ ਸਾਹਮਣਾ ਨਹੀਂ ਕੀਤਾ। ਲਗਾਤਾਰ ਸੀਨੀਅਰ ਵਾਈਸ ਪ੍ਰਧਾਨ ਨੇ ਬੀਬੀ ਜਿੰਦਰਜੀਤ ਕੌਰ ਜੀ ਔਰ ਡਾਕਟਰ ਕਮਲਜੀਤ ਲਾਲ, ਸਾਰਿਆਂ ਵੱਲੋਂ ਮੂੰਹ ਮਿੱਠਾ ਕਰਵਾਇਆ ਜਾ ਰਿਹਾ। ਡਾਕਟਰ ਪੁਰੀ ਸਭ ਤੋਂ ਸੀਨੀਅਰ ਡਾਕਟਰ ਪੁਰੀ ਮੌਕੇ ਤੇ ਮੌਜੂਦ ਨੇ। ਧਰਮਿੰਦਰ ਦੇ ਹਾਣੀ ਲੋਕ ਇਹਨਾਂ ਨੂੰ ਕਹਿੰਦੇ ਆ। ਡਾਕਟਰ ਪੁਰੀ ਬੜੇ ਫਿੱਟ ਨੇ ਔਰ ਸ਼ਹਿਰ ਲਈ, ਸ਼ਹਿਰ ਦੀ ਤਰੱਕੀ ਲਈ ਤਤਪਰ ਰਹਿੰਦੇ ਨੇ। ਡਾਕਟਰ ਪੁਰੀ, ਬਲਵਿੰਦਰ ਕੌਰ ਜੀ ਦੇ ਹਸਬੈਂਡ ਬਲਵਿੰਦਰ ਕੁਮਾਰ, ਉਹਨਾਂ ਦਾ ਤੁਹਾਨੂੰ ਸਕਰੀਨ ਤੇ ਨਜ਼ਰ ਆ ਰਹੇ ਆ। ਤਾਂ ਇਹ ਇਹਨਾਂ ਲਈ, ਪਰਿਵਾਰ ਲਈ ਖੁਸ਼ੀ ਦੇ ਪਲ। ਬਲਵਿੰਦਰ ਕੁਮਾਰ ਉਹਨਾਂ ਦੀ ਵੀ ਸ਼ਲਾਘਾ ਬਣਦੀ ਹੈ ਕਿ ਆਪਣੀ ਵਾਈਫ ਨੂੰ ਉਹਨਾਂ ਨੇ ਮੌਕਾ ਦਿੱਤਾ ਤੇ ਅੱਜ ਉਹ ਦੇਖੋ ਸ਼ਹਿਰ ਦੇ ਪ੍ਰਧਾਨ ਬਣੇ ਨੇ। ਤਾਂ ਇਹ ਪਰਿਵਾਰ ਦੀ ਸਪੋਰਟ ਤੋਂ ਬਿਨਾਂ ਪੋਸੀਬਲ ਨਹੀਂ ਹੁੰਦਾ। ਤਾਂ ਬਲਵਿੰਦਰ ਕੁਮਾਰ ਉਹਨਾਂ ਵੱਲੋਂ ਆਪਣੀ ਵਾਈਫ ਦਾ ਮੂੰਹ ਮਿੱਠਾ ਕਰਾਇਆ ਗਿਆ, ਜੋ ਹੁਣ ਪ੍ਰਧਾਨ ਨੇ ਨਵਾਂਸ਼ਹਿਰ, ਆਪਣੀ ਚੇਅਰ ਤੇ ਬਿਰਾਜਮਾਨ ਹੋਏ ਨੇ। ਪਰਿਵਾਰ ਲਈ ਬੇਹੱਦ ਖੁਸ਼ੀ ਦੇ ਪਲ। ਔਰ ਇੱਕ ਹਸਬੈਂਡ ਲਈ ਕਿਹਾ ਜਾਂਦਾ ਕਿ ਹਰ ਕਾਮਯਾਬ ਬੰਦੇ ਪਿੱਛੇ ਇੱਕ ਔਰਤ ਦਾ ਹੱਥ ਹੁੰਦਾ, ਲੇਕਿਨ ਇੱਕ ਕਾਮਯਾਬ ਔਰਤ ਪਿੱਛੇ ਅੱਜ ਉਹਨਾਂ ਦੇ ਪਤੀ ਦਾ ਹੱਥ ਜਿਹੜਾ ਨਜ਼ਰ ਆ ਰਿਹਾ, ਸਪੋਰਟ ਨਜ਼ਰ ਆ ਰਹੀ ਹੈ। ਠੀਕ ਹੈ ਜੀ, ਮੈਂ ਬਲਵਿੰਦਰ ਕੁਮਾਰ ਜੀ ਦੀ ਸਪੋਰਟ ਪੂਰੀ ਸੀ। ਤੁਸੀਂ ਕੀ ਲੱਗਦੇ ਹੋ ਜੀ ਬਲਵਿੰਦਰ ਕੌਰ ਜੀ ਦੇ? ਹੈਂ, ਅੱਛਾ, ਪਾਰਟੀ ਵਰਕਰ ਹੋ, ਠੀਕ ਹੈ। ਪਰ ਖੁਸ਼ ਹੋ ਕਿ ਇੱਕ ਔਰਤ ਨੂੰ ਮੌਕਾ ਦਿੱਤਾ ਗਿਆ?
ਹਾਂਜੀ, ਬਿਲਕੁਲ ਜੀ, ਬਹੁਤ ਵਧੀਆ ਜੀ।
ਖੁਸ਼ ਹੋ?
ਹਾਂਜੀ, ਬਹੁਤ ਖੁਸ਼ ਆ, ਬਹੁਤ ਖੁਸ਼ ਆ। ਸਦੀ ਬਾਅਦ ਬਣੀ ਆ।
ਹਾਂਜੀ, Mother in law Balwinder Kaur ji ਦੇ।
Father mother. ਹਾਂਜੀ।
ਮਾਤਾ ਜੀ, ਬੜੇ ਮਾਣ ਵਾਲੀ ਗੱਲ ਹੈ, ਤੁਹਾਡੇ ਤੁਹਾਡੇ ਮੁੰਡੇ ਨੇ ਪੂਰੀ ਸਪੋਰਟ ਕੀਤੀ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਬਹੁਤ ਜ਼ਿਆਦੇ।
ਇਹ ਬਲਵਿੰਦਰ ਕੁਮਾਰ ਜੀ ਦੇ ਮਾਤਾ ਜੀ ਨੇ ਹੈ।
ਸਾਰੇ ਪਰਿਵਾਰ ਨੇ, ਜਨਤਾ ਨੇ ਕੀਤੀ ਸਾਡੇ ਨੇ।
ਦਿਖਾ ਦਿਓ ਤਸਵੀਰਾਂ, ਤਸਵੀਰਾਂ ਦਿਖਾ ਦਿਓ। ਤਾਂ ਪਰਿਵਾਰ ਲਈ ਬੇਹੱਦ ਖੁਸ਼ੀ ਦੇ ਪਲ। ਮਾਤਾ ਜੀ ਨਾਲ ਬਾਅਦ ਚ ਡਿਟੇਲ ਚ ਗੱਲ ਕਰਦੇ ਹਾਂ। ਇਸ ਸਮੇਂ ਤੁਸੀਂ ਤਾਜਪੋਸ਼ੀ ਦੀਆਂ ਜਿਹੜੀਆਂ ਤਸਵੀਰਾਂ ਦੇਖ ਰਹੇ ਹੋ, ਸਤਨਾਮ ਜਲਾਲਪੁਰ ਇੰਪਰੂਵਮੈਂਟ ਪਲੈਨਿੰਗ ਬੋਰਡ ਦੇ ਚੇਅਰਮੈਨ ਨੇ, ਜ਼ਿਲ੍ਹਾ ਪ੍ਰਧਾਨ ਨੇ ਆਮ ਆਦਮੀ ਪਾਰਟੀ ਤੋਂ। ਬੀਬੀ ਸੀਸ ਕੌਰ ਵੀਕਾ ਤੁਹਾਨੂੰ ਸਕਰੀਨ ਤੇ ਨਜ਼ਰ ਆ ਰਹੇ ਆ। ਆਜੋ ਆਜੋ ਆਂਟੀ, ਇੱਧਰ ਆਜੋ। ਬੀਬੀ ਸੀਸ ਕੌਰ ਵੀਕਾ ਤੁਹਾਨੂੰ ਸਕਰੀਨ ਤੇ ਨਜ਼ਰ ਆ ਰਹੇ ਨੇ ਔਰ ਤਸਵੀਰਾਂ ਨਗਰ ਕੌਂਸਲ ਦਫ਼ਤਰ ਤੋਂ ਤੁਹਾਨੂੰ ਦਿਖਾ ਰਹੇ ਹਾਂ। ਵਿਮਨ ਇੰਪਾਵਰਮੈਂਟ ਦੀ ਗੱਲ ਹੈ। ਬਲਵਿੰਦਰ ਕੁਮਾਰ ਹੁਣਾਂ ਨੇ ਆਪਣੀ ਵਾਈਫ ਨੂੰ ਸਪੋਰਟ ਕੀਤਾ ਤਾਂ ਅੱਜ ਤੁਸੀਂ ਦੇਖੋ ਕਿ ਪਰਿਵਾਰ ਲਈ ਬਹੁਤ ਵੱਡੇ ਮਾਣ ਦੀ ਗੱਲ ਹੈ। ਨਾਲ ਮੇਰੇ ਬਲਵਿੰਦਰ ਕੁਮਾਰ ਜੀ ਦੇ ਮਾਤਾ ਜੀ ਨੇ। ਆਪਾਂ ਤਸਵੀਰਾਂ ਤੁਸੀਂ ਦੇਖਦੇ ਰਹੋ, ਪਰ ਨਾਲ ਦੇ ਨਾਲ ਮਾਤਾ ਜੀ ਦੇ ਭਾਵ ਸੁਣਾਉਂਗਾ ਮੈਂ। ਮਾਤਾ ਜੀ, ਕਿਹੋ ਜਿਹੇ ਮਨ ਦੀ ਸਥਿਤੀ ਹੈ, ਖੁ- ਕਿੰਨੀ ਖੁਸ਼ੀ ਹੈ?
ਬਹੁਤ ਜ਼ਿਆਦੇ ਜੀ, ਬਹੁਤ ਜ਼ਿਆਦੇ।
ਪੁੱਤ ਨੇ ਸਪੋਰਟ ਸਪੋਰਟ ਕੀਤੀ ਬਹੁਤ?
ਹਾਂਜੀ ਹਾਂਜੀ।
ਹੁਣ ਫਿਰ
ਬ- ਇਹਨਾਂ ਦੀ ਮਿਹਨਤ ਬਾਹਰ ਆਈ ਆ ਜੀ, ਸਾਰੀ ਮਿਹਨਤ ਬਾਹਰ ਆਈ ਆ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਬਹੂ ਨੂੰ ਘਰ ਦਾ ਕੰਮ ਨਾ ਕਹੀਓ, ਹੁਣ ਸ਼ਹਿਰ ਦਾ ਕੰਮ ਕਰਨੇ ਆ। ਹਾਂਜੀ।
ਸਾਡੇ ਪਰਿਵਾਰ 'ਚ ਇਹ ਫਰਕ ਨਹੀਂ ਇਦਾਂ ਦਾ।
ਦਿਖਾਓ, ਸੁਣਾਓ ਜੀ ਅੱਗੇ।
ਵੀਰ, ਇੱਕ ਮਿੰਟ ਮਾੜਾ ਜਿਹਾ।
ਸਰ, ਉਹ ਜਿਹੜੇ ਕੰਮ ਅਧੂਰੇ ਪਏ ਸੀ, ਅਸੀਂ ਉਹਨਾਂ ਦੇ ਮਤੇ ਪਾਤੇ ਆ। ਉਹ ਜਲਦੀ ਕੰਮ ਸ਼ੁਰੂ ਹੋਣਗੇ, ਜਿੱਦਾਂ ਰੇਲਵੇ ਰੋਡ ਹੋਇਆ, ਸਲੋ ਰੋਡ ਹੋਇਆ ਤੇ ਰਾਮੋ ਰੋਡ ਹੋਇਆ, ਸਾਰੇ ਮਤੇ ਪਹਿਲ ਦੇ ਆਧਾਰ ਤੇ ਕੰਮ ਕੀਤੇ ਜਾਣਗੇ।
ਸੀਵਰੇਜ ਦਾ ਬਹੁਤ ਪ੍ਰੋਬਲਮ ਹੈ।
ਸਰ, ਉਹ ਵੀ ਅਸੀਂ ਪਹਿਲ ਦੇ ਆਧਾਰ ਤੇ ਕੰਮ ਕਰਾਂਗੇ ਹਜੇ ਇੱਕ
ਉਹਦਾ ਉਹਦਾ ਵੀ ਐਸਟੀਮੇਟ ਬਿਆਸੀ ਲੱਖ ਦਾ ਪਾਸ ਕੀਤਾ।
ਠੀਕ ਹੈ।
ਕੰਗ ਸਾਹਿਬ, ਕੰਗ ਕੰਗ ਕੰਗ।
ਇੱਕ ਭਾਜੀ, ਇੱਕ
ਇੱਕ ਸੈਕਿੰਡ, ਹਾਂ, ਵੇਟ ਕਰ, ਵੇਟ ਕਰ।
ਮਾੜਾ ਜਿਹਾ ਕੁਰਸੀ ਜ਼ਿਆਦਾ ਅੱਗੇ ਕਰੋ ਜੀ।
ਤੁਸੀਂ ਸੈੱਟ ਕਰ।
ਹਾਂਜੀ ਸਰ।
ਤੁਸੀਂ ਅੱਜ ਤਾਜਪੋਸ਼ੀ ਲਈ ਅਸੀਂ ਤੁਸੀਂ ਆਏ ਸੀ ਅੱਜ ਜੀ।
ਦੇਖੋ, ਅੱਜ ਸਾਡੇ ਭੈਣ ਬਲਵਿੰਦਰ ਕੌਰ ਜੀ, ਉਹਨਾਂ ਨੂੰ ਨਵਾਂਸ਼ਹਿਰ ਕਮੇਟੀ ਦੇ ਪ੍ਰਧਾਨ ਬਣਨ ਤੇ ਅੱਜ ਉਹਨਾਂ ਦੇ ਆਫਿਸ ਜੁਆਇਨਿੰਗ ਦਾ ਸਮਾਗਮ ਸੀ, ਜਿਹਦੇ ਸਾਡੇ ਸਾਰੇ ਸਤਿਕਾਰਯੋਗ ਸਾਡੇ ਡਾਕਟਰ ਸੁਖੀ ਜੀ ਐਮਐਲਏ ਬੰਗਾ, ਡਾਕਟਰ ਨਛੱਤਰ ਜੀ ਸਾਡੇ ਐਮਐਲਏ ਨਵਾਂਸ਼ਹਿਰ, ਲਲਿਤ ਮੋਹਨ ਪਾਠਕ ਜੀ, ਸਾਰੀ ਲੀਡਰਸ਼ਿਪ ਔਰ ਸਾਡੇ ਖਾਸ ਤੌਰ ਤੇ ਬਲਵਿੰਦਰ ਸਿੰਘ ਜੀ ਜਿਹੜੇ ਸਾਡੇ ਐਮਸੀ ਸੀਨੀਅਰ। ਦੇਖੋ, ਅ, ਅੱਜ ਨਵੇਂ ਸ਼ਹਿਰ ਨੂੰ ਇੱਕ ਸਾਫ਼ ਸੁਥਰੀ ਅਗਵਾਈ ਦੀ ਲੋੜ ਹੈ ਔਰ ਕਈ ਸਾਲਾਂ ਤੋਂ ਲਗਾਤਾਰ ਜਿਹੜੇ ਕਈ ਡਿਵੈਲਪਮੈਂਟ ਦੇ ਪੈਂਡਿੰਗ ਕੰਮ ਹੈ, ਉਹ ਸਾਨੂੰ ਪੂਰੀ ਉਮੀਦ ਹੈ ਬਲਵਿੰਦਰ ਕੌਰ ਜਿਹੜੇ ਸਾਡੇ ਭੈਣ ਜੀ ਪ੍ਰਧਾਨ ਅੱਜ ਇਹਨਾਂ ਨੇ ਆਫਿਸ ਜੁਆਇਨ ਕੀਤਾ, ਉਹਨਾਂ ਦੀ ਅਗਵਾਈ 'ਚ ਪੂਰੇ ਹੋਣਗੇ ਔਰ ਨਵਾਂ ਸ਼ਹਿਰ ਸਾਫ਼ ਸੁਥਰਾ ਤੇ ਬਿਹਤਰ ਸ਼ਹਿਰ ਉੱਭਰ ਕੇ ਬਣ ਕੇ ਬਾਹਰ ਆ ਸਾਹਮਣੇ ਆਊਗਾ। ਇਹੀ ਸਾਡੀ ਜ਼ਿੰਮੇਵਾਰੀ ਹੈ, ਇਹੀ ਆਮ ਆਦਮੀ ਪਾਰਟੀ ਦਾ ਜਿਹੜਾ ਪ੍ਰੀਮੀਅਰ ਮੁੱਖ ਤੌਰ ਤੇ ਏਜੰਡਾ ਹੈ। ਸੋ ਅਸੀਂ ਆਪਣੇ ਏਜੰਡੇ ਤੇ ਤਮਾਮ ਕੰਮ ਜਿਹੜੇ ਸਾਡੇ ਹੁਣੇ ਪ੍ਰਧਾਨ ਜੀ ਨੇ ਵੀ ਤੁਹਾਨੂੰ ਦੱਸੇ ਆ, ਸੋ ਉਹ ਡਿਵੈਲਪਮੈਂਟ ਨੂੰ ਲੈ ਕੇ ਆਉਣ ਵਾਲੇ ਟਾਈਮ 'ਚ ਪੂਰੇ ਕਰਾਂਗੇ ਔਰ ਲੋਕਾਂ ਦੀਆਂ ਉਮੀਦਾਂ ਤੇ ਖਰੇ ਉਤਰਾਂਗੇ।
ਸਰ, ਪਿਛਲੇ ਦਿਨ ਕਸ਼ਮੀਰ में एक घटना हुई है, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਆਮ ਆਦਮੀ ਪਾਰਟੀ?
ਬਹੁਤ ਹੀ ਅ, ਮੰਦਭਾਗੀ, ਦੁਖਦਾਈ, ਦਰਦਨਾਕ ਘਟਨਾ ਹੋਈ ਹੈ, ਜਿਹਨੂੰ ਜਿੰਨਾ ਵੀ ਕੰਡੈਮ ਕਰ ਲਿਆ ਜਾਵੇ ਓਨਾ ਘੱਟ ਹੈ। ਔਰ ਅਸੀਂ ਉਮੀਦ ਕਰਦੇ ਹਾਂ ਸਾਡੀ ਸਰਕਾਰ ਜਿਹੜੀ ਆ ਬਹੁਤ ਜਲਦੀ ਜਿਹੜੇ ਇਸ ਘਟਨਾ ਨੂੰ ਅੰਜਾਮ ਦੇਣ ਵਾਲੇ ਟੈਰਰਿਸਟ ਹੈ, ਉਹਨਾਂ ਨੂੰ ਬਣਦੀ ਸਜ਼ਾ ਜਿਹੜੀ ਆ ਉਹ ਦਿੱਤੀ ਜਾਊਗੀ। ਔਰ ਅਣਮਨੁੱਖੀ ਜਿਹੜਾ ਇਹ ਵਰਤਾਰਾ, ਉਹਦੀ ਸਾਰੀ ਦੁਨੀਆ ਉਹਨੂੰ ਕ੍ਰਿਟਿਸਾਈਜ਼ ਕਰ ਰਹੀ ਹੈ। ਔਰ ਮੈਨੂੰ ਲੱਗਦਾ ਹੈ ਵੀ ਕਿਤੇ ਨਾ ਕਿਤੇ ਜਿਹੜਾ ਸਿਕਿਉਰਿਟੀ ਜਾਂ ਇੰਟੈਲੀਜੈਂਸ ਲੈਪਸ ਰਿਹਾ ਹੈ, ਉਹਦੀ ਵੀ ਜਾਂਚ ਹੋਣੀ ਚਾਹੀਦੀ ਹੈ। ਮਾਨਯੋਗ ਹੋਮ ਮਿਨਿਸਟਰ ਜਿਹੜੇ ਸਾਡੇ ਦੇਸ਼ ਦੇ, ਉਹਨਾਂ ਨੇ ਕੱਲ੍ਹ ਇਹ ਗੱਲ ਕਹੀ ਆ ਤਮਾਮ ਪਾਰਟੀ ਦੀ ਮੀਟਿੰਗ 'ਚ ਕਿ ਜਿਹੜੀ ਇਹ ਇੰਟੈਲੀਜੈਂਸ ਫੇਲੀਅਰ 'ਚ ਜਿਹੜੇ ਲੋਕ ਜ਼ਿੰਮੇਵਾਰ ਹੋਣਗੇ ਉਹਨਾਂ ਨੂੰ ਵੀ, ਔਰ ਖਾਸ ਕਰ ਜਿਨ੍ਹਾਂ ਨੇ ਅਣਮਨੁੱਖੀ ਵਾਰਦਾਤ ਨੂੰ ਅੰਜਾਮ ਦਿੱਤਾ, ਉਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਛੱਡਿਆ ਨਹੀਂ ਜਾ ਸਕਦਾ। ਔਰ ਸਾਡੇ ਦੇਸ਼ ਦੇ ਜਿਹੜੀ ਡਿਫੈਂਸ ਫੋਰਸ ਹੈ, ਬਹੁਤ ਜਲਦੀ ਇਹਦਾ ਬਦਲਾ ਵੀ ਲਊ।
ਲੁਧਿਆਣਾ ਜਿਮਨੀ ਚੋਣ ਹੋ ਰਹੀ ਹੈ, ਤੁਸੀਂ ਕੀ ਦੇਖਦੇ ਹੋ?
ਹਾਂਜੀ,
ਲੁਧਿਆਣਾ ਜਿਮਨੀ ਚੋਣ ਹੋ ਰਹੀ ਹੈ।
ਦੇਖੋ, ਲੁਧਿਆਣੇ ਤੋਂ ਸਾਡੇ ਸੰਜੀਵ ਅਰੋੜਾ ਜੀ ਜਿਹੜੇ ਕੈਂਡੀਡੇਟ ਹੈ, ਔਰ ਪਿਛਲੇ ਤਿੰਨ ਸਾਲਾਂ 'ਚ ਭਗਵੰਤ ਮਾਨ ਜੀ ਦੀ ਅਗਵਾਈ 'ਚ ਸਰਕਾਰ ਨੇ ਜਿਹੜੇ ਤਮਾਮ ਕੰਮ ਕੀਤੇ ਆ, ਉਹ ਕੰਮਾਂ ਨੂੰ ਲੈ ਕੇ ਔਰ ਜਿਹੜੀ ਅਰਵਿੰਦ ਕੇਜਰੀਵਾਲ ਜੀ ਦੀ ਰਾਜਨੀਤੀ ਹੈ ਉਹਨੂੰ ਆਧਾਰ ਬਣਾ ਕੇ ਅਸੀਂ ਲੋਕਾਂ 'ਚ ਜਾ ਰਹੇ ਹਾਂ। ਔਰ ਅਰੋੜਾ ਸਾਹਿਬ ਆਪ ਵੀ ਇੱਕ ਵੱਡੇ ਇੰਡਸਟਰੀਲਿਸਟ ਹੋਣ ਦੇ ਨਾਤੇ ਸਮਾਜ ਸੇਵੀ ਵੀ ਹੈ, ਉਹਨਾਂ ਦੀ ਬੜੀ ਇੱਕ ਸਾਫ਼ ਸੁਥਰੀ ਛਵੀ ਹੈ। ਤੋ ਸਾਨੂੰ ਪੂਰੀ ਉਮੀਦ ਹੈ ਲੁਧਿਆਣੇ ਦੇ ਲੋਕ ਇਸ ਬਾਈ ਇਲੈਕਸ਼ਨ 'ਚ ਆਮ ਆਦਮੀ ਪਾਰਟੀ ਦਾ ਸਾਥ ਦੇਣਗੇ, ਅਰੋੜਾ ਜੀ ਨੂੰ ਜਿਤਾਉਣਗੇ।
ਠੀਕ ਹੈ, ਓਕੇ,
ਹਾਂ।
ਠੀਕ ਹੈ, ਓਕੇ, thank you.
ਇੱਕ ਇੱਕ ਮਿੰਟ, ਇੱਕ ਚਲੋ ਜੀ, ਹੁਣ ਇੱਕ ਮੈਡਮ ਫੈਮਿਲੀ ਵਾਲਾ ਸਵਾਲ ਪੁੱਛਣਾ ਤੁਹਾਡੇ ਤੋਂ ਮੈਂ, ਭਾਜੀ ਇੱਕ ਸਵਾਲ ਪੁੱਛ ਲੈਣ ਦੋ। ਇੱਕ ਮਿੰਟ ਭਾਜੀ, ਕਹਿੰਦੇ ਕਿ ਇੱਕ ਕਾਮਯਾਬ ਮਰਦ ਪਿੱਛੇ ਔਰਤ ਦਾ ਹੱਥ ਹੁੰਦਾ ਹੈ। ਤੁਸੀਂ ਕਾਮਯਾਬ ਹੋਏ, ਬੁਲੰਦੀਆਂ ਤੇ ਪਹੁੰਚੇ, ਭਾਜੀ ਦਾ ਕਿੰਨਾ ਸਹਿਯੋਗ ਮੰਨਦੇ ਹੋ?
ਬਹੁਤ ਜ਼ਿਆਦਾ ਸਹਿਯੋਗ ਆ ਇਹਨਾਂ ਦਾ, ਤੇ ਪਹਿ- ਪਹਿਲ ਤਾਂ ਇਹਨਾਂ ਦੀ ਸ਼ੁਰੂਆਤ ਤਾਂ ਇਹਨਾਂ ਨੇ ਕੀਤੀ ਸੀ ਵੇ ਵੇ ਇਲੈਕਸ਼ਨ ਲੜਨਾ ਹੈ, ਵਾਈਸ ਪ੍ਰਧਾ- ਪ੍ਰਧਾਨ ਜ਼ਰੂਰ ਬਣਨਾ ਆ। ਮੈਂ ਮੰਨਦੀ ਨਹੀਂ ਸੀ, ਪਰ ਇਹਨਾਂ ਨੇ ਮੈਨੂੰ ਬਣਾਇਆ ਪ੍ਰਧਾਨ। ਪਰ ਮੈਂ ਵਾਅਦਾ ਕਰਦੀ ਆ ਵੀ ਸ਼ਹਿਰ ਦੇ ਜਿਹੜੇ ਕੰਮ ਅਧੂਰੇ ਪਏ ਕੰਮ ਪਹਿਲ ਦੇ ਆਧਾਰ ਤੇ ਕਰਾਂਗੇ।
ਤੇ ਫਿਰ ਹੁਣ ਕਹਾਵਤ ਤੇ ਹੁਣ ਕਹਾਵਤ ਇਹ ਕਹਿ ਹਰ ਕਾਮਯਾਬ ਔਰਤ ਪਿੱਛੇ ਬੰਦੇ ਦਾ ਵੀ ਹੱਥ ਹੁੰਦਾ, ਉਹਨਾਂ ਨੇ ਬਹੁਤ ਸਪੋਰਟ ਕੀਤੀ ਹੈ। ਲਲਿਤ ਮੋਹਨ ਪਾਠਕ ਉਹਨਾਂ ਬਾਰੇ ਕੀ ਕਹੋਗੇ?
ਉਹਨਾਂ ਦਾ ਵੀ ਬਹੁਤ ਸਪੋਰਟ ਆ, ਭਾਜੀ ਉਹਨਾਂ ਨੇ ਬਹੁਤ ਸਾਡੀ ਹੈਲਪ ਕੀਤੀ ਆ। ਭਾਜੀ ਉਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਜੀ ਜਲਵਾਹਾ ਸਾਹਿਬ, ਤੁਸੀਂ ਮੂੰਹ ਮਿੱਠਾ ਕਰਾ ਲਓ। ਜਲਵਾਹਾ ਸਾਹਿਬ ਵੀ ਮੌਕੇ ਤੇ ਮੌਜੂਦ ਨੇ। ਲਲਿਤ ਮੋਹਨ ਪਾਠਕ ਉਹਨਾਂ ਦਾ ਧੰਨਵਾਦ ਕੀਤਾ ਹੈ। ਔਰ ਕਹਾਵਤ ਕਹਿੰਦੇ ਹੁਣ ਏਦਾਂ ਵੀ ਬਣਾ ਦਿਓ, ਹਰ ਕਾਮਯਾਬ ਔਰਤ ਪਿੱਛੇ ਮਰਦ ਦਾ ਵੀ ਹੱਥ ਹੁੰਦਾ ਹੈ।
ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦੀ ਐਮਪੀ ਸਾਹਿਬ ਨੂੰ ਵੀ ਸਾਡੇ ਸ਼ਹਿਰ ਨੂੰ ਵਿਕਾਸ ਕੰਮ ਬਹੁਤ ਅਧੂਰੇ ਪਏ ਨੇ, ਗ੍ਰਾਂਟ ਦੀ ਲੋੜ ਹੈ ਸਾਨੂੰ, ਗ੍ਰਾਂਟ ਦੇ ਕੇ ਜਾਣ ਸ਼ਹਿਰ ਨੂੰ।
ਹਾਂ, ਸਾਡੇ ਵਾਲਾ ਹਿੱਸਾ ਦੇ ਦੇਣ ਸਾਨੂੰ।
ਹਾਂਜੀ।
ਠੀਕ ਹੈ ਜੀ।
ਭਾਜੀ, ਹੁਣ ਘਰ ਦੇ ਕੰਮ ਘੱਟ ਕਰਾਈਓ, ਘਰ ਦੇ ਕੰਮ ਘੱਟ ਕਰਾਈਓ।
ਠੀਕ ਹੈ ਸਰ। ਨਹੀਂ ਜੀ, ਇਹੀ ਕਰਨਗੇ, ਡਿਵੈਲਪਮੈਂਟ ਦੇ ਕੰਮ ਕਰਨਗੇ, ਜੇ ਡਿਊਟੀ ਸਾਂਭੀ ਉਹ ਪੂਰੇ ਕਰਨਗੇ।
ਅੱਛਾ, ਤੁਹਾਡਾ ਧੰਨਵਾਦ ਕੀਤਾ, ਕਹਿੰਦੇ ਬਹੁਤ ਸਹਿਯੋਗ ਹੈ।
ਚਲੋ, ਸਹਿਯੋਗ ਦਾ ਸਾਥ ਹੈ ਤਾਂ ਰਲ ਮਿਲ ਕੇ ਭਾਈਚਾਰਾ ਜਿਹੜਾ ਅੱਜ ਆਇਆ, ਤੁਹਾਡਾ ਬਹੁਤ ਸਹਿਯੋਗ ਆ। ਤੁਸੀਂ ਸਾਨੂੰ ਦਸ ਮਾਰਕ ਦਿਖਾਲਦੇ ਆ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਪੱਤਰਕਾਰ ਭਾਈ।
ਭਾਜੀ, ਮੇਰੇ ਫਾਦਰ ਜੀ ਮੇਰੇ ਫਾਦਰ ਜੀ ਮਾਸਟਰ ਹੇਮਰਾਜ ਦੀ ਬਹੁਤ ਤਮੰਨਾ ਸੀ ਵੀ ਸਾਡੀ ਫੈਮਿਲੀ 'ਚ ਇੱਕ ਵਾਰੀ ਪ੍ਰਧਾਨਗੀ ਜ਼ਰੂਰ ਮਿਲਣੀ ਹੈ, ਪਰ ਮੇਰੇ ਫਾਦਰ ਸਾਹਿਬ ਤਾਂ ਨਹੀਂ ਰਹੇ ਇਸ ਦੁਨੀਆ ਵਿੱਚ।
ਆ ਗਿਆ ਨਾਮ।
ਜਿਹੜੀ ਉਹਨਾਂ ਦੀ ਮਨੋਕਾਮਨਾ ਸੀ ਜ਼ਰੂਰ ਪੂਰੀ ਹੋਈ ਹੈ। ਮੈਂ ਉਹਨਾਂ ਨੂੰ ਸ਼ਰਧਾਂਜਲੀ ਦਿੰਦੀ।
ਇੱਕ ਵਾਰੀ ਇੱਕ ਵਾਰੀ ਮਾਤਾ ਜੀ ਨੂੰ ਬੁਲਾ ਲਓ। ਮਾਤਾ ਜੀ ਆ ਜਾਓ, ਇੱਕ ਵਾਰੀ ਮਾਤਾ ਨੂੰ ਬੁਲਾ ਲਓ। ਆ ਜਾਓ ਮਾਤਾ ਜੀ। ਦੇਖੋ, ਪਰਿਵਾਰ ਲਈ ਖੁਸ਼ੀ ਦੇ ਪਲ ਨੇ। ਸਵਾਲ ਜਿਹੜੇ ਆ ਜ਼ਰੂਰ ਤਾਜਪੋਸ਼ੀ ਤੋਂ, ਸਤਿ ਸ਼੍ਰੀ ਅਕਾਲ ਜੀ, ਤਾਜਪੋਸ਼ੀ ਤੋਂ ਬਾਅਦ, ਚਾਰਜ ਸਾਂਭਣ ਤੋਂ ਬਾਅਦ ਜਿਹੜੇ ਸਵਾਲ ਵੀ ਲੈਂਦੇ ਰਵਾਂਗੇ, ਲੇਕਿਨ ਫਿਲਹਾਲ ਇੱਕ ਪਰਿਵਾਰ ਲਈ ਖੁਸ਼ੀ ਦੇ ਪਲ ਨੇ। ਔਰ ਮਾਤਾ ਜੀ ਆਇਓ ਜਰਾ ਇੱਧਰ ਆ ਜਾਓ। ਆਓ, ਤੁਹਾਡੀ ਬਹੂ ਬੈਠੀ ਹੈ ਜੀ ਕੁਰਸੀ ਤੇ। ਤੇ ਹੁਣ ਕੀ ਕਹਿਣਾ ਬਹੂ ਨੂੰ? ਪਹਿਲਾਂ ਕੋਈ ਮਹੱਲੇ ਦਾ ਕੰਮ ਤਾਂ ਨਹੀਂ ਕਰਾਉਣਾ?
ਨਹੀਂ ਨਹੀਂ, ਸਾਰੇ ਦਾ ਮਹੱਲੇ ਦਾ ਕਰਾਵਾਂਗੇ, ਸ਼ਹਿਰ ਦਾ ਕਰਾਵਾਂਗੇ।
ਸ਼ਹਿਰ ਦਾ ਕਰਾਵਾਂਗੇ।
ਹਾਂ,
ਆਹ ਸਵਾਦ ਵਾਲੀ ਗੱਲ ਹੈ। ਮਾਤਾ ਕਹਿੰਦੀ ਕੱਲਾ ਆਪਣੇ ਮਹੱਲੇ ਦਾ ਨਹੀਂ, ਸ਼ਹਿਰ ਦਾ ਕੰਮ ਕਰਾਵਾਂਗੇ।
ਸ਼ਹਿਰ ਦਾ ਸੋਚਾਂਗੇ।
ਚਲੋ, ਬਹੁਤ ਚੰਗੀ ਗੱਲ, ਇਹੀ ਉਮੀਦ ਆ ਤੇ ਉਮੀਦਾਂ ਤੇ ਖਰੇ ਉਤਰੋ। ਅਸੀਂ ਇਹ ਉਮੀਦ ਕਰਦੇ ਆ ਵੀ ਉਮੀਦ ਕਰਦੇ ਆ। ਪਰਮ ਖਾਲਸਾ ਨੇ ਇੱਕ ਵਾਰ ਜ਼ਰੂਰ ਗੱਲਬਾਤ ਕਰੂੰਗਾ ਮੈਂ। ਖਾਲਸਾ ਜੀ ਆਓ ਇੱਕ ਵਾਰ। ਪਰਮ ਖਾਲਸਾ, ਉਹਨਾਂ ਨਾਲ ਜ਼ਰੂਰ ਗੱਲਬਾਤ ਕਰਾਂਗੇ। ਆ ਖਾਲਸਾ ਜੀ, ਅੱਜ ਤਾਜਪੋਸ਼ੀ ਹੋਈ ਹੈ, ਕੀ ਕਹੋਗੇ ਜੀ?
ਅ, ਦੇਖੋ, ਅ, ਮੈਂ ਪਹਿਲਾਂ ਵੀ ਕਿਹਾ ਸੀ ਜਿਸ ਦਿਨ ਇਲੈਕਸ਼ਨ ਹੋਈ ਸੀ ਕਿ ਜਿਹੜੇ ਰਹਿੰਦੇ ਸ਼ਹਿਰ ਦੇ ਵਿਕਾਸ ਦੇ ਕਾਰਜ ਆ, ਉਹਨਾਂ ਨੂੰ ਜਿਹੜੀ ਆ ਹੁਣ ਗਤੀ ਮਿਲੂਗੀ, ਕਿਉਂਕਿ ਲੋਕਾਂ ਨੇ ਬਹੁਤ ਲੰਬਾ ਸਮਾਂ ਅੱਜ ਦੇ ਦਿਨ ਦਾ ਇੰਤਜ਼ਾਰ ਕੀਤਾ ਸੀਗਾ ਵੀ ਕਦੋਂ ਇਲੈਕਸ਼ਨ ਹੋਵੇ। ਅਸੀਂ ਪਹਿਲੀ ਮੀਟਿੰਗ ਦੇ ਵਿੱਚ ਹੀ ਜਿਹੜਾ ਸਾਡਾ ਮੁੱਖ ਏਜੰਡਾ ਸੀਗਾ, ਚਾਹੇ ਰੇਲਵਾ ਰੋਡ, ਸਲੋ ਰੋਡ, ਕਲਾਮ ਰੋਡ ਔਰ ਜਿਹੜੇ ਹੋਰ ਸ਼ਹਿਰ ਦੇ ਵੱਖ-ਵੱਖ ਵਿ- ਅ, ਭਾਗਾਂ ਦੇ ਕੰਮ ਸੀਗੇ, ਉਹ ਅਸੀਂ ਆਲਰੇਡੀ ਪਾਸ ਕਰ ਚੁੱਕੇ ਹਾਂ। ਔਰ ਜਿਹੜਾ ਰੇਲਵਾ ਰੋਡ ਦਾ ਆ, ਕੱਲ ਟੀਮ ਆ ਕੇ ਉਹਦਾ ਸਾਰਾ ਅ, ਜਿਹੜਾ ਡਿਜ਼ਾਈਨ ਤਿਆਰ ਕਰ ਗਈ ਆ ਔਰ ਅਸੀਂ ਆਉਂਦੇ ਦਿਨਾਂ 'ਚ ਟੈਂਡਰ ਲਾ ਰਹੇ ਹਾਂ। ਔਰ ਜਿਹੜੀ ਸਭ ਤੋਂ ਵੱਡੀ ਸਾਡੇ ਲਈ ਸਮੱਸਿਆ ਸੀਵਰੇਜ ਦੀ ਸਮੱਸਿਆ, ਜਿਹਦੇ ਨਾਲ ਪੂਰਾ ਸ਼ਹਿਰ ਜੂਝ ਰਿਹਾ, ਅਸੀਂ ਉਹਦਾ ਵੀ ਬਿਆਸੀ ਲੱਖ ਰੁਪਏ ਦਾ ਕੰਮ ਪਾਸ ਕਰਤਾ। ਉਹਦੇ ਟੈਂਡਰ ਲਾ ਕੇ ਉਹਦੀ ਜਿਹੜੀ ਆ ਸਫਾਈ ਦਾ ਉਹ ਆਉਂਦੇ ਦਿਨਾਂ ਦੇ ਵਿੱਚ ਟੈਂਡਰ ਲਾ ਕੇ ਆਰੰਭ ਹੋ ਜਾਊਗੀ। ਤੇ ਸਾਨੂੰ ਅਸੀਂ ਸ਼ਹਿਰ ਵਾਸੀਆਂ ਨੂੰ ਵਿਸ਼ਵਾਸ ਦਿਵਾਉਂਦੇ ਕਿ ਸਾਨੂੰ ਥੋੜਾ ਸਮਾਂ ਦਿਓ, ਇਸ ਸਮੇਂ ਦੌਰਾਨ ਹੀ ਜਿੰਨੀਆਂ ਤੁਹਾਨੂੰ ਆਸਾਂ ਆ, ਸਾਡੀ ਇਹ ਕੋਸ਼ਿਸ਼ ਹੋਊਗੀ ਅਸੀਂ ਤੁਹਾਡੀਆਂ ਉਮੀਦਾਂ ਦੇ ਖਰੇ ਉਤਰ ਸਕੀਏ। ਔਰ ਜਿਹੜੇ ਆ, ਬਿਲਕੁਲ, ਦੇਖੋ, ਲੋਕਾਂ ਦਾ ਵਿਸ਼ਵਾਸ ਟੁੱਟਿਆ, ਲੇਕਿਨ ਮੈਂ ਲੋਕਾਂ ਨੂੰ ਅਪੀਲ ਕਰਦਾ ਵੀ ਸਾਡੇ ਤੇ ਵਿਸ਼ਵਾਸ ਕਰੋ, ਤੁਹਾਡੇ ਜਿਹੜੇ ਰਹਿੰਦੇ ਕਾਰਜ ਆ ਉਹ ਸਾਰੀ ਸਾਡੀ ਸਮੁੱਚੀ ਟੀਮ ਦ- ਦਿਨ ਰਾਤ ਮਿਹਨਤ ਕਰਕੇ ਉਹ ਕੰਮ ਨੂੰ ਪੂਰਾ ਕਰਾਂ।
ਵਿਸ਼ਵਾਸ ਕਰ ਸਕਦੇ ਆ? ਪੁਰਾਣੇ ਨੇ ਵੀ ਕਿਹਾ ਸੀ ਨਾ। ਜੀ ਜੀ ਇੱਕ ਮੈਂ ਆਫ ਕੈਮਰਾ ਤੁਹਾਨੂੰ ਵਧਾਈ ਦੇ ਦਿੱਤੀ ਸੀ। ਇਹ ਤਸਵੀਰ ਬਹੁਤ ਸੋਹਣੀ ਹੈ, ਤੁਹਾਡੇ ਮਾਤਾ ਜੀ ਬੈਠੇ ਆ। ਚਲੋ ਖਾਲਸਾ ਜੀ ਨਾਲ ਸਾਡੇ ਪਰਿਵਾਰਕ ਸੰਬੰਧ ਵੀ ਆ। ਆਪਣੀ ਮਾਂ ਨੂੰ ਇਹਦਾ ਸੀਨੀਅਰ ਵਾਈਸ ਪ੍ਰਧਾਨ ਦੀ ਚੇਅਰ ਤੇ ਬੈਠੇ ਦੇਖ ਕੇ ਪੁੱਤ ਨੂੰ ਕਿੰਨੀ ਤਸੱਲੀ ਹੁੰਦੀ ਹੈ?
ਆ ਦੇਖੋ, ਬੜੇ ਮਾਣ ਵਾਲੀ ਗੱਲ ਹੁੰਦੀ ਆ, ਪੰਜ ਵਾਰ ਕੌਂਸਲਰ ਬਣੇ, ਸਤਾਈ ਸਾਲ ਦਾ ਉਹਨਾਂ ਦਾ ਤਜਰਬਾ ਲਗਾਤਾਰ ਔਰ ਜ਼ਿੰਦਗੀ ਦਾ।
ਲਗਾਤਾਰ
ਮੈਂ ਕਿਉਂਕਿ ਮੇਰੇ ਦਿਲ ਦੀ ਵੀ ਖਾਹਿਸ਼ ਸੀ ਕਿ ਅੱਜ ਉਹਨਾਂ ਨੇ ਸਤਾਈ ਸਾਲ ਬਾਅਦ, ਕਿਉਂਕਿ ਉਹਨਾਂ ਦੀ ਸਿਹਤ ਇਜਾਜ਼ਤ ਨਹੀਂ ਦਿੰਦੀ ਤੇ ਉਹਨਾਂ ਨੂੰ ਅਸੀਂ ਰਿਟਾਇਰ ਕਰਨਾ ਚਾਹੁੰਦੇ ਸੀਗੇ, ਤੇ ਮੈਂ ਆਪਣੀ ਸਮੁੱਚੀ ਟੀਮ ਦਾ ਧੰਨਵਾਦ ਕਰਦਾ ਹਾਂ। ਔਰ ਕਿਉਂਕਿ ਮੇਰੇ ਮਨ ਦੀ ਵੀ ਸੋਚ ਸੀ ਕਿ ਮੇਰੀ ਮਾਤਾ ਉਸ ਕੁਰਸੀ ਤੇ ਬੈਠੇ, ਕਿਉਂਕਿ ਲੋਕੀ ਸਾਡੇ ਤੋਂ ਆਸ ਰੱਖਦੇ ਆ, ਸਾਨੂੰ ਇੰਨੀ ਵਾਰ ਇਸ ਕਮੇਟੀ ਦੇ ਵਿੱਚ ਜਿਤਾ ਕੇ ਭੇਜਿਆ ਤੇ ਹਮੇਸ਼ਾ ਕੋਸ਼ਿਸ਼ ਕੀਤੀ ਆ। ਮੈਂ ਪਿਛਲੇ ਸਮੇਂ ਤੁਹਾਨੂੰ ਕਹਿੰਦਾ ਵੀ ਨਾ ਕਿ ਇਸ ਵਾਰ ਸਾਨੂੰ ਐਮਸੀ ਬਣ ਕੇ ਸ਼ਰਮ ਮਹਿਸੂਸ ਹੁੰਦੀ ਆ, ਲੇਕਿਨ ਹੁਣ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਵੀ ਕੰਮ ਕਰਕੇ ਦਿਖਾਵਾਂਗੇ, ਚਾਹੇ ਸਮਾਂ ਘੱਟ ਆ, ਲੇਕਿਨ ਉਹਦੇ ਵਿੱਚ ਲੋਕਾਂ ਨੂੰ ਲੋਕਾਂ ਨੂੰ ਅਪੀਲ ਕਰਦਾ, ਥੋੜਾ ਸਮਾਂ ਇੰਤਜ਼ਾਰ ਕਰਿਓ, ਤੁਹਾਡੇ ਇਕੱਲੇ ਇਕੱਲੇ ਕੰਮ ਪ੍ਰਾਇੋਰਟੀ ਦੇ ਹੋਣਗੇ।
ਕੰਮ ਕਰੋਗੇ। ਅੱਛਾ, ਤੁਹਾਡੇ ਤੇ ਜ਼ਿੰਮੇਵਾਰੀ ਜ਼ਿਆਦਾ ਕਿਉਂਕਿ ਤੁਸੀਂ ਤਿੰਨ ਵਾਰ ਲਗਾਤਾਰ ਤੁਸੀਂ ਬਣ ਗਏ, ਪੰਜ ਵਾਰ ਲਗਾਤਾਰ ਮਾਤਾ ਜੀ। ਮਤਲਬ ਪ੍ਰਕਾਸ਼ ਸਿੰਘ ਬਾਦਲ ਕਹਿੰਦੇ ਕਿ ਪੰਜ ਵਾਰ ਸੀਐਮ ਬਣੇ ਲੇਕਿਨ ਲਗਾਤਾਰ ਨਹੀਂ ਬਣੇ, ਪਰ ਮਾਤਾ ਜੀ ਲਗਾਤਾਰ ਬਣੇ ਆ।
ਬਿਲਕੁਲ, ਇਹ ਸਾਡੀ ਮਾਤਾ ਦੀ ਦੇਣ ਆ। ਜਿਸ ਮੁਕਾਮ ਤੇ ਵੀ ਮੇਰੇ ਵੱਡੇ ਭਾਈ ਗੁਰਬਖਸ਼ ਸਿੰਘ ਖਾਲਸਾ ਜਾਂ ਮੈਂ ਜਾਂ ਛੋਟਾ ਬ੍ਰਦਰ ਜਸਵਿੰਦਰ ਸਿੰਘ ਖਾਲਸਾ ਜਿਹੜਾ ਵਿਦੇਸ਼ 'ਚ ਰਹਿੰਦੇ ਆ, ਇਹ ਮਾਤਾ ਦੀ ਦੇਣ ਆ।
ਪ੍ਰੇਰਨਾ ਉਹਨਾਂ ਦੀ ਆ।
ਉਹਨਾਂ ਦੀ ਪ੍ਰੇਰਨਾ ਉਹ ਜਿਹੜੀ ਉਹਨਾਂ ਨੇ ਸਾਨੂੰ ਦਿੱਤੀ ਕਿ ਜਿਹੜਾ ਲੋਕਾਂ ਦਾ ਸਤਿਕਾਰ ਕਰੋ, ਲੋਕਾਂ ਨੂੰ ਜਿਹੜਾ ਲੋਕ ਨਾ ਸਮਝੋ, ਉਹਨਾਂ ਨੂੰ ਇਹ ਸਮਝੋ ਸੰਗਤ।
ਮਤਲਬ ਤੁਸੀਂ ਪਿਆਰ ਵੰਡਦੇ ਤਾਂ ਮੁੜ ਕੇ ਦੁੱਗਣਾ ਹੋ ਕੇ ਆਉਂਦਾ।
ਬਿਲਕੁਲ ਬਿਲਕੁਲ, ਮੈਂ ਕਹਿੰਦਾ ਜੀ ਜਿੰਨਾ ਪਰਿਵਾਰ ਅਸੀਂ ਪਿਆਰ ਕੀਤਾ, ਉਹ ਤੋਂ ਦੁੱਗਣਾ ਨਵਾਂਸ਼ਹਿਰ ਨਿਵਾਸੀਆਂ ਨੇ ਸਾਨੂੰ ਵਾਪਸ ਕੀਤਾ। ਸੋ ਉਹਦੇ ਲਈ ਅਸੀਂ ਉਹਨਾਂ ਦੇ ਧੰਨਵਾਦੀ ਹਾਂ ਔਰ ਸਿਰਫ ਇਹ ਵਿਸ਼ਵਾਸ ਦਿਵਾਉਂਦੇ ਹਾਂ।
ਚਲੋ ਵਧਾਈਆਂ ਵੀ ਤੁਹਾਨੂੰ। ਤੇ ਖਾਲਸਾ ਜੀ ਤੇ ਵੱਡੀ ਜ਼ਿੰਮੇਵਾਰੀ ਔਰ ਖੜਦੇ ਵੀ ਆ, ਪਰ ਜੇ ਕਿਤੇ ਸਵਾਲ ਤਿੱਖਾ ਲੈਣਾ ਤਾਂ ਉਹ ਵੀ ਲੈ ਲਾਂਗੇ।
ਧੰਨਵਾਦ ਜੀ, ਧੰਨਵਾਦ।
ਨਾਰਥ ਭਾਜੀ ਆਜੋ, ਨਾਰਥ ਜੀ ਨਾਲ ਗੱਲਬਾਤ ਕਰਨੀ ਹੈ। ਪ੍ਰਧਾਨ ਬਣੇ ਨੇ, ਵਾਈਸ ਪ੍ਰਧਾਨ ਬਣੇ ਨੇ ਨਾਰਥ ਜੀ, ਲੇਕਿਨ ਨਾਰਥ ਜੀ ਨਾਰਥ ਸਾਊਥ ਈਸਟ ਵੈਸਟ ਚਾਰੇ ਪਾਸੇ ਕੰਮ ਕਰਨਾ ਪੈਣਾ।
ਬਿਲਕੁਲ ਜੀ, ਅਸੀਂ ਦੇਖੋ ਅਹ ਕਦੇ ਵੀ ਪਿ- ਕਦੇ ਵੀ ਅਸੀਂ ਪਿੱਛੇ ਨਹੀਂ ਹਟੇ, ਮੰਨ ਲਓ ਸਮਾਜ ਦੀ ਸੇਵਾ ਲਈ ਕਦੇ ਵੀ ਨਹੀਂ ਪਿੱਛੇ ਹਟੇ ਤੇ ਆ ਹਟਾਂਗੇ ਹਟਾਂਗੇ ਨਹੀਂ। ਮਤਲਬ ਸਮਾਜ ਦੀ ਸੇਵਾ ਅਸੀਂ ਕਰਾਂਗੇ ਡਟ ਕੇ। ਅੱਗੇ ਵੀ ਸ਼ਹਿਰ ਦੇ ਵਿਕਾਸ ਦੀ ਗੱਲ ਕੀਤੀ ਸੀ ਤੇ ਹੁਣ ਵੀ ਸ਼ਹਿਰ ਦੇ ਵਿਕਾਸ ਦੀ ਗੱਲ ਕਰਾਂਗੇ ਜੀ।
ਅੱਛਾ, ਹੁਣ ਤੁਸੀਂ ਪਪੂਲਰ ਬਹੁਤ ਹੋ ਗਏ, ਤੁਹਾਡੀਆਂ ਤਸਵੀਰਾਂ ਚੱਲਦੀਆਂ, ਮੋਹਰ ਕੋਲੇ ਹੀ ਰੱਖੋ।
ਬਿਲਕੁਲ, ਹਮੇਸ਼ਾ ਹੀ ਜੋ ਜੇਬ ਜਾਂਦੀ ਮੋਹਰੇ ਜੀ ਮੇਰੇ। ਹਾਂਜੀ, ਆ ਮੋਹਰ ਨਹੀਂ ਕਦੇ ਭੁੱਲਦੀ ਜੀ।
ਹੂੰ ਫੋਨ ਭੁੱਲ ਜਾਓ ਪਰ ਮੋਹਰ ਨਹੀਂ ਭੁੱਲਣੀ।
ਹਾਂਜੀ ਹਾਂਜੀ।
ਠੀਕ ਹੈ ਜੀ, ਕੀ ਕਹੋਗੇ ਆਪਣੀ ਪੂਰੀ ਕਮੇਟੀ ਬਾਰੇ ਜੀ?
ਦੇਖੋ, ਅੱਜ ਦਾ ਜਿਹੜਾ ਬਹੁਤ ਵਧੀਆ ਸਮਾਂ ਮਿਲਿਆ ਸਾਨੂੰ ਸਾਰਿਆਂ ਨੂੰ, ਮੰਨ ਲਓ ਇਹ ਅ, ਅੱਜ ਅਸੀਂ ਡਟ ਕੇ ਜਿਹੜਾ ਕੰਮ ਕਰਾਂਗੇ, ਸਮਾਜ ਦੀ ਸੇਵਾ ਕਰਾਂਗੇ, ਸ਼ਹਿਰ ਦੀ ਸੇਵਾ ਕਰਾਂਗੇ। ਅਸੀਂ ਪਿੱਛੇ ਕਦੀ ਨਹੀਂ ਹਟਦੇ, ਨਾ ਹਟੇ ਸੀਗੇ ਤਾਂ ਨਾ ਹਟਾਂਗੇ ਜੀ। ਹਾਂਜੀ।
ਅੱਛਾ, ਤੁਸੀਂ ਭਰਾਓ, ਪਰ ਮੈਂ ਤਿੱਖੇ ਸਵਾਲ ਵੀ ਲੈ ਲੈਣੇ ਜਿੱਥੇ ਕੰਮ ਕਿਤੇ ਨਹੀਂ ਹੋਇਆ।
ਕਿੱਦਾਂ ਜੀ?
ਹੁਣ ਤਾਂ ਵਧਾਈਆਂ ਦੇ ਰਹੇ, ਪਰ ਜੇ ਕਿਤੇ ਕੰਮ ਨਹੀਂ ਹੋਇਆ ਤਿੱਖੇ ਸਵਾਲ ਵੀ ਲੈ ਲੈਣੇ।
ਨਹੀਂ, ਗੱਲੇ ਕੋਈ ਨਹੀਂ ਜੀ, ਆ, ਨਹੀਂ ਹਟਦੇ ਪਿੱਛੇ।
ਚਲੋ ਠੀਕ ਹੈ।
ਹਾਂਜੀ।
ਲਲਿਤ ਮੋਹਨ ਪਾਠਕ ਜੀ ਵੀ ਥੋੜਾ ਉੱਚੀ ਬੋਲਿਓ।
ਅੱਜ ਬਹੁਤ ਵਧਾਈਆਂ ਵਾਲਾ ਦਿਨ ਆ ਕਿ ਮਾਨਯੋਗ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਬੀਬੀ ਬਲਵਿੰਦਰ ਕੌਰ ਜੀ, ਉਹਨਾਂ ਦੇ ਨਾਲ ਮਾਤਾ ਸਾਡੀ ਬੀਬੀ ਜਿੰਦਰਜੀਤ ਕੌਰ ਜੀ, ਮੇਰਾ ਛੋਟਾ ਭਰਾ ਗੁਰਮਤ ਸਿੰਘ ਨੌਰਥ, ਜਿਨ੍ਹਾਂ ਨੂੰ ਅਸੀਂ ਜ਼ਿੰਮੇਵਾਰੀ ਦਿੱਤੀ ਆ। ਸਾਰੇ ਸ਼ਹਿਰ ਵੱਲੋਂ ਅਸੀਂ ਇਹਨਾਂ ਨੂੰ ਵਧਾਈ ਦਿੰਦੇ ਆ ਔਰ ਮੈਨੂੰ ਪੂਰੀ ਆਸ ਹੈ ਤਿੰਨਾਂ ਦੀ ਜੋੜੀ ਰਲ ਕੇ ਨਵਾਂ ਸ਼ਹਿਰ ਦੇ ਜਿਹੜੇ ਰੁਕੇ ਕੰਮ ਆ ਉਹ ਡਿਵੈਲਪਮੈਂਟ ਕਰੂਗੇ। ਔਰ ਪਹਿਲ ਦੇ ਆਧਾਰ ਤੇ ਜਿਹੜੀਆਂ ਤੁਸੀਂ ਰੇਲਵੇ ਰੋਡ ਦੀ ਗੱਲ ਕੀਤੀ ਆ, ਅਸੀਂ ਉਹਨੂੰ ਬਣਾਉਣ ਲਈ ਪੂਰੇ ਵਚਨਬੱਧ ਆ। ਮੈਨੂੰ ਆਸ ਆ ਕਿ ਆਪਾਂ
ਇਹਨਾਂ ਨੂੰ ਤੁਹਾਡੇ ਸਹਿਯੋਗ ਦੀ ਲੋੜ ਪੈਣੀ ਹੈ।
ਡਟ ਕੇ ਸਹਿਯੋਗ ਦੇਵਾਂਗੇ ਜੀ।
ਤੇ ਕੱਲਾ ਨਾਰਥ ਨਹੀਂ, ਨਾਰਥ, ਸਾਊਥ, ਈਸਟ ਵਿੱਚ ਸਾਰੇ ਪਾਸੇ ਕੰਮ ਕਰ।
ਸਾਰਿਆਂ ਦੇ ਨਾਲ ਹੀ ਆ ਜੀ। ਇਹ ਇਹ ਜਿੱਦਣ ਦਾ ਬਣਿਆ ਸਾਰੇ ਸ਼ਹਿਰ ਦੇ ਕੰਮ ਦੱਸਣ ਤਾਂ ਲੱਗ ਪਿਆ।
ਠੀਕ ਹੈ, ਠੀਕ ਹੈ, ਚਲੋ ਇਹ ਖੁਸ਼ੀ ਵਾਲਾ ਮਾਹੌਲ ਹੈ, ਲੇਕਿਨ ਜਿੱਦਣ ਅਗਲੀ ਮੀਟਿੰਗ ਹੋਵੇਗੀ, ਏਜੰਡੇ ਪਾਸ ਕਰਨਗੇ, ਜ਼ਰੂਰ ਸਵਾਲ ਵੀ ਲਵਾਂਗੇ। ਡਾਕਟਰ ਕਮਲਜੀਤ ਲਾਲ ਸਾਡੇ ਨਾਲ ਮੌਜੂਦ ਨੇ। ਜੀ ਡਾਕਟਰ ਸਾਹਿਬ, ਅੱਜ ਖੁਸ਼ੀ ਦੇ ਪਲ ਨੇ
ਬਹੁਤ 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 ਵੱਡੀ ਖੁਸ਼ੀ ਹੈ ਜੀ। ਨਵਾਂ ਸ਼ਹਿਰ ਜਿਹੜਾ ਆ, ਦੁਬਾਰਾ ਫਿਰ ਵਿਕਾਸ ਦੀਆਂ ਲੀਹਾਂ ਤੇ ਆ ਜਾਊ।
ਜੀ। ਜਿਹੜੀਆਂ ਕੁਰਸੀਆਂ ਖਾਲੀਆਂ ਸੀ ਉਹਨਾਂ ਤੇ ਬਹਿਣ ਵੀ ਲੱਗੇ ਤੁਹਾਨੂੰ ਜੀ।
ਰੌਣਕ ਹੋ ਗਈ ਜੀ ਦਫ਼ਤਰ 'ਚ।
ਚਲੋ ਉਮੀਦ ਕਰ ਸਕਦੇ, ਖਾਲਸਾ ਨੇ ਕਿਹਾ ਕਿ ਜ਼ਿੰਮੇਵਾਰੀ ਵੱਡੀ ਹੈ ਪਰ ਨਿਭਾਵਾਂਗੇ
ਨਹੀਂ, ਸਾਡੇ ਸੀਨੀਅਰ ਕਾਉਂਸਲਰ ਆ ਜੀ, ਇਹਨਾਂ ਨੂੰ ਨਾਲ ਲੈ ਕੇ, ਕਿਉਂਕਿ ਅਸੀਂ ਪਹਿਲਾਂ ਹੀ ਕਹਿਤਾ ਤਜਰਬਾ ਇਹਨਾਂ ਦਾ,
ਦੇਖੋ, ਗੱਲ ਇਦਾਂ ਆ ਗੱਲ ਇਦਾਂ ਵੀ ਨਵਾਂ ਸ਼ਹਿਰ
ਜੀ।
ਅਸੀਂ ਫਾਇਦਾ ਲਵਾਂਗੇ ਇਹਨਾਂ ਦਾ।
ਨਵਾਂ ਸ਼ਹਿਰ ਦੀ ਰਾਜਨੀਤੀ ਦੇਖੋ, ਪਹਿਲੀ ਵਾਰੀ ਮੈਨੂੰ ਲੱਗਦਾ ਦੁਬਾਰਾ ਲੀਹਾਂ ਤੇ ਆਈ ਕਿ ਅਸੀਂ ਅਕਾਲੀ ਦਲ, ਬੀਐਸਪੀ, ਅਸੀਂ ਇਕੱਠੇ ਹੋ ਕੇ ਇੱਕ ਭਾਈਚਾਰਾ ਬਣਾਇਆ।
ਠੀਕ ਹੈ ਜੀ, ਹਾਂ
ਪ੍ਰਧਾਨ ਬਣੇ, ਸੀਨੀਅਰ ਵਾਈਸ ਪ੍ਰਧਾਨ ਬਣੇ, ਵਾਈਸ ਪ੍ਰਧਾਨ ਬਣੇ। ਪਿਛਲੇ ਕੁਝ ਸਮੇਂ ਤੋਂ ਇਹ ਜਿਹੜੀ ਨਵੇਂ ਸ਼ਹਿਰ ਦੀ ਪਰੰਪਰਾ ਰਹੀ ਹੈ ਕਿ ਅਸੀਂ ਇਲੈਕਸ਼ਨਾਂ ਦੇ ਵਿੱਚ ਜ਼ਰੂਰ ਆਪਣੇ ਵਿਚਾਰਧਾਰਕ ਮਤਭੇਦ ਹੁੰਦੇ ਆ, ਇੱਕ ਦੂਜੇ ਦੇ ਖਿਲਾਫ ਇਲੈਕਸ਼ਨ ਲੜਦੇ ਆ, ਵੋਟਾਂ ਪਾਉਂਦੇ ਆ। ਉਸ ਤੋਂ ਬਾਅਦ ਸਾਡੇ ਸ਼ਹਿਰ ਦੇ ਵਿੱਚ ਕਦੇ ਇਦਾਂ ਦਾ ਸਿਸਟਮ ਨਹੀਂ ਸੀ ਹੋਇਆ ਜਿਹੜਾ ਕਿ ਪਿਛਲੇ ਕੁਝ ਸਮੇਂ ਤੋਂ ਸ਼ੁਰੂ ਹੋ ਗਿਆ ਸੀ।
ਠੀਕ ਹੈ ਜੀ।
ਮੈਂ ਕਹਿੰਦਾ ਇਹ ਇੱਕ ਦੁਬਾਰਾ ਇੱਕ ਸ਼ੁਰੂਆਤ ਹੈ ਕਿ ਨਵਾਂ ਸ਼ਹਿਰ ਫਿਰ ਇਕੱਠਾ, ਭਾਈਚਾਰੇ ਲਈ ਆਪਾਂ ਸਾਰੇ ਇਕੱਠੇ ਆ, ਵਿਕਾਸ ਲਈ ਆਪਾਂ ਸਾਰੇ ਇਕੱਠੇ ਆ। ਇਸ ਕਰਕੇ ਮੈਨੂੰ ਲੱਗਦਾ ਕਿ ਬਹੁਤ ਵੱਡੀ ਚੇਂਜ ਹੈ।
ਮਤਲਬ ਵਿਚਾਰ ਵੱਖੋ ਵੱਖਰੇ ਹੋ ਸਕਦੇ, ਟੀਚਾ ਇਹ ਹੋਣਾ ਚਾਹੀਦਾ ਕਿ ਸ਼ਹਿਰ ਦਾ ਵਿਕਾਸ ਕਰਨਾ।
ਮੈਂ ਤਾਂ ਹਮੇਸ਼ਾ ਕਹਿੰਦਾ ਰਲ ਮਿਲ ਕੇ ਆਪਾਂ ਨੂੰ ਸ਼ਹਿਰ ਨੂੰ ਅੱਗੇ ਲਿਜਾਣ ਲਈ ਸੋਚਣਾ ਚਾਹੀਦਾ, ਇਹੀ ਟੀਚਾ ਹੋਣਾ ਚਾਹੀਦਾ
ਮੈਂ ਤਾਂ ਜਿਹੜੇ ਸਾਡੇ ਸਾਥੀ ਸਾਥੀ ਕਾਂਗਰਸ ਦੇ ਕੌਂਸਲਰ ਆ, ਉਹਨਾਂ ਨੂੰ ਵੀ ਕਹਾਂਗਾ ਉਹ ਸਾਡੇ ਨਾਲ ਆਉਣ, ਕਿਉਂਕਿ ਪਤਾ ਨਹੀਂ ਅਸੀਂ ਤਾਂ ਖੁਦ ਉਹਨਾਂ ਨੂੰ ਸਾਰੇ ਨੇ ਨਹੀਂ ਇਨਵਾਈਟ ਕੀਤਾ।
ਕੱਲੇ ਚੇਤਰਾਮ ਜੀ ਆਏ ਆ, ਇਨਵਾਈਟ ਨਹੀਂ ਕੀਤਾ।
ਮੈਡਮ ਬਲਵਿੰਦਰ ਕੌਰ ਜੀ ਜਿਹੜੇ ਪ੍ਰਧਾਨ ਬਣੇ, ਉਹਨਾਂ ਨੇ ਬਕਾਇਦਾ ਉਹਨਾਂ ਨੂੰ ਕਿਹਾ ਸੀ, ਆਪ ਪਰਸਨਲੀ ਫੋਨ ਕੀਤੇ ਆ ਤੇ ਸਾਨੂੰ ਆਸ ਸੀ ਆਉਂਦੇ। ਚਲੋ ਕੋਈ ਗੱਲ ਨਹੀਂ, ਉਹਨਾਂ ਦੀ ਮਰਜ਼ੀ, ਲੇਕਿਨ ਮੈਂ ਮੈਂ ਉਹਨਾਂ ਨੂੰ ਅਪੀਲ ਕਰਦਾ ਕਿਉਂਕਿ ਮੈਡਮ ਕੁਲਵੰਤ ਕੌਰ ਜੀ ਬੜੇ ਸੀਨੀਅਰ ਕਾਉਂਸਲਰ ਆ, ਉਹਨਾਂ ਦਾ ਤਜਰਬਾ ਹੈ ਲੰਬਾ ਆ ਤੇ ਅਸੀਂ ਉਹਨਾਂ ਦੇ ਤਜਰਬੇ ਦਾ ਲਾਹਾ ਲੈਵਾਂਗੇ।
ਉਮੀਦ ਸੀ ਤੁਹਾਨੂੰ ਇੱਥੇ ਆਉਣਗੇ, ਪਰ ਪਰ ਇੱਕ ਖੂਬਸੂਰਤ ਤਸਵੀਰ ਹੈ ਜੀ।
ਬਿਲਕੁਲ ਆਉਣਾ ਚਾਹੀਦਾ ਸੀ, ਚਲੋ ਨਹੀਂ ਆਏ।
ਬੀਐਸਪੀ ਪਾਰਟੀ ਹੈ, ਸ਼੍ਰੋਮਣੀ ਅਕਾਲੀ ਦਲ ਪਾਰਟੀ ਹੈ, ਆਮ ਆਦਮੀ ਪਾਰਟੀ ਹੈ, ਭਾਈਚਾਰਾ ਹੈ, ਪਰ ਚਾਰਾ ਨਾ ਹੋਵੇ ਇਕੱਲਾ,
ਸ਼ਹਿਰ ਦੇ ਵਿਕਾਸ ਲਈ,
ਨਹੀਂ ਨਹੀਂ ਭਾਈ,
ਭਾਈਚਾਰਾ ਰਹਿਣਾ ਚਾਹੀਦਾ।
ਸ਼ਹਿਰ ਦੇ ਵਿਕਾਸ ਲਈ, ਸ਼ਹਿਰ ਦੇ ਨੂੰ ਅੱਗੇ ਲਿਜਾਣ ਲਈ ਇਹ ਭਾਈਚਾਰਾ।
ਦੇਖੋ ਦੇਖੋ
ਦੇਖੋ, ਵਿਚਾਰਧਾਰਕ ਮਤਭੇਦ ਹੁੰਦੇ ਆ, ਪਾਰਟੀਆਂ ਦੇ ਆਪੋ ਆਪਣੇ ਏਜੰਡੇ ਹੁੰਦੇ ਆ, ਆਪਾਂ ਆਪਣੇ ਆਪਣੇ ਏਜੰਡਿਆਂ ਤੇ ਕੰਮ ਕਰਦੇ ਆ, ਲੇਕਿਨ ਸ਼ਹਿਰ ਦੇ ਵਿਕਾਸ ਲਈ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ।
ਮੈਂ ਉਹੀ ਕਹਿਣਾ ਕਿ ਉਮੀਦ
ਮੈਨੂੰ ਲੱਗਦਾ ਜੇ ਤੁਹਾਡਾ ਲਾਈਵ ਚੱਲਦਾ ਤਾਂ ਸ਼ਾਇਦ ਉਹ ਵੀ ਦੇਖ ਕੇ ਆਈ ਜਾਣ।
ਉਹ ਤਾਂ ਦੇਖਦੇ ਹੀ ਆ। ਅੱਛਾ, ਮੈਂ ਇਹ ਕਹਿਣਾ ਕਿ ਭਾਈਚਾਰਾ ਰਹਿਣਾ ਚਾਹੀਦਾ, ਚਾਰਾ ਚਾਰਾ ਨਹੀਂ ਹੋਣਾ ਚਾਹੀਦਾ।
ਨਹੀਂ, ਚਾਰਾ ਨਹੀਂ ਹੋਣਾ ਚਾਹੀਦਾ, ਭਾਈ ਭਾਈਚਾਰਾ ਹੀ ਹੋਣਾ ਚਾਹੀਦਾ।
ਉਮੀਦ ਕਰਦੇ ਹਾਂ ਔਰ ਉਮੀਦ ਬੀਬੀ ਜਿੰਦਰਜੀਤ ਕੌਰ ਜੀ ਆ ਗਏ ਨੇ, ਬਹੁਤ ਸਤਿਕਾਰਯੋਗ ਨੇ ਔਰ ਪੰਜ ਵਾਰ ਲਗਾਤਾਰ ਐਮਸੀ ਬਣੇ ਨੇ। ਮਾਤਾ ਜੀ ਤੋਂ ਵਧਾਈਆਂ ਲੈ ਲਈਏ, ਵਧਾਈਆਂ ਦੇ ਦਿਓ ਮਾਤਾ ਜੀ।
ਸਭ ਤੋਂ ਪਹਿਲਾਂ ਸਾਰੇ ਪਰਿਵਾਰ ਨੂੰ ਲੱਖ ਲੱਖ ਵਧਾਈ, ਸਾਰੇ ਪੱਤਰਕਾਰਾਂ ਨੂੰ ਲੱਖ ਲੱਖ ਵਧਾਈ।
ਜੀ, ਬਹੁਤ ਸ਼ੁਕਰੀਆ। ਮਾਤਾ ਜੀ ਦੀ ਸਿਹਤ ਇਜਾਜ਼ਤ ਨਹੀਂ ਦਿੰਦੇ, ਆਏ ਆ ਇੱਥੇ ਔਰ ਸਤਿਕਾਰਯੋਗ ਨੇ, ਹਾਲੇ ਵੀ ਆਪਣੇ ਘਰ 'ਚ ਬੈਠੇ ਕੰਮ ਕਰੀ ਜਾਂਦੇ ਆ, ਉਹਨਾਂ ਦੇ ਪੁੱਤਰ ਸਪੁੱਤਰ ਕੰਮ ਕਰੀ ਜਾ ਰਹੇ ਨੇ। ਔਰ ਇਹ ਟੀਮ ਜਿਹੜੀ ਹੈ, ਇਹਨਾਂ ਨੇ ਕਿਹਾ ਕਿ ਅਸੀਂ ਵਚਨਬੱਧ ਹੈ, ਆਉਂਦੇ ਵਾਲੇ ਦਿਨਾਂ ਆਉਂਦੇ ਦਿਨਾਂ 'ਚ ਕਹਿੰਦੇ ਵਿਕਾਸ ਕਰਕੇ ਦਿਖਾਵਾਂਗੇ, ਨਹੀਂ ਹੋਇਆ ਤਾਂ ਵਿਕਾਸ ਦੇ ਉੱਤੇ ਸਵਾਲ ਅਸੀਂ ਲੈ ਲਾਂਗੇ।
ਬਿਲਕੁਲ ਜੀ, ਹਾਜ਼ਰ ਹਾਂ, ਬਿਲਕੁਲ ਡੈਫੀਨਿਟਲੀ ਵਿਕਾਸ ਦੇ ਕੰਮ ਜਲਦ ਤੋਂ ਜਲਦ ਸ਼ੁਰੂ ਹੋ ਜਾਣ।
ਬਿਲਕੁਲ। ਦੇਖੋ ਦੇਖੋ ਮੀਡੀਆ ਜਿਹੜਾ ਉਹ ਸੱਚ ਦਿਖਾਉਂਦਾ। ਅਸੀਂ ਦੇਖੋ ਸੂਰੀ ਸਾਹਿਬ, ਤੁਹਾਡਾ ਰਾਈਟ ਹੋਊਗਾ, ਅਸੀਂ ਇੱਕੋ ਬੇਨਤੀ ਕੀਤੀ ਆ, ਸਾਨੂੰ ਥੋੜਾ ਸਮਾਂ ਦਿਓ। ਸਮਾਂ ਜ਼ਰੂਰ ਚਾਹੀਦਾ, ਪਰ ਇੰਨਾ ਨਹੀਂ ਚਾਹੀਦਾ ਵੀ ਪੂਰੀ ਟਰਮ ਕੱਢ ਦਈਏ।
ਇਹ ਫਿਰ ਸਿਫਾਰਿਸ਼ ਨਹੀਂ ਕਰਨੀ ਕਿ ਖਬਰ ਨਾ ਲਾਓ।
ਨਹੀਂ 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 ਨਹੀਂ, ਖਬਰ ਤੁਹਾਡਾ ਅਧਿਕਾਰ ਆ।
ਨਹੀਂ ਨਹੀਂ, ਖਬਰ ਲਾਣੀ ਚਾਹੀਦੀ ਹੈ।
ਜੇ ਤੁਸੀਂ ਸਾਡੇ ਧਿਆਨ 'ਚ ਕੋਈ ਗੱਲ ਲਿਆਉਂਗੇ, ਸਾਡੀ ਕੋਸ਼ਿਸ਼ ਹੁੰਦੀ ਆ ਵੀ ਜੇ ਕੋਈ ਕੰਮ ਲੋਕਾਂ ਦਾ ਕੋਈ ਮਸਲਾ ਜੇ ਤੁਸੀਂ ਚੁੱਕਦੇ ਆ, ਉਹਦੇ 'ਚ ਸਾਨੂੰ ਇਤਰਾਜ਼ ਨਹੀਂ ਹੋਣਾ ਚਾਹੀਦਾ, ਕਿਉਂਕਿ ਲੋਕ ਆਵਾਜ਼ ਆ ਜਿਹੜੀ ਮੀਡੀਆ ਰਾਹੀਂ ਜੇ ਸਾਡੇ ਤੱਕ ਪਹੁੰਚਦੀ ਆ, ਤਾਂ ਸਾਡਾ ਫਰਜ਼ ਬਣਦਾ ਕਿ ਅਸੀਂ ਉਹਦੇ ਗੁੱਸੇ ਕਰਨ ਦੀ ਬਜਾਏ, ਜਿਸ ਤਰ੍ਹਾਂ ਅੱਜ ਤੱਕ ਰਾਜਨੀਤਿਕ ਲੋਕ ਕਰਦੇ ਆ ਵੀ ਲੱਖੋ ਜੀ ਤੁਸੀਂ ਮੇਰੇ ਖਿਲਾਫ ਖਬਰ ਲਾਤੀ, ਸਾਡੇ ਖਬਰਾਂ ਖਿਲਾਫ ਵੀ ਲੱਗਣੀਆਂ, ਹੱਕ 'ਚ ਵੀ ਲੱਗਣੀਆਂ।
ਗੌਰ
ਚੰਗਾ ਕੰਮ ਕਰੂੰਗੇ ਹੱਕ 'ਚ ਆ, ਮਾੜਾ ਕੰਮ ਕਰੂੰਗੇ ਵਿਰੋਧ 'ਚ ਆ। ਲੇਕਿਨ ਅਸੀਂ ਇਦਾਂ ਦੀ ਰਾਜਨੀਤੀ ਨਹੀਂ ਕਰਦੇ ਜਿੱਦਾਂ ਦੀ ਇੱਕ ਸਾਡਾ ਇੱਕ ਆਗੂ ਕਰਦਾ ਵੀ ਕਦੇ ਕਿਸੇ ਨੂੰ ਧਮਕਾਉਂਦਾ, ਕਦੇ ਕਿਸੇ ਨੂੰ।
ਅਸੀਂ
ਸਾਡੇ ਕੋਲ ਰਾਜਨੀਤੀ ਹੈ।
ਚਲੋ, ਵੱਡੀ ਗੱਲ ਹੈ ਕਿ ਤੁਸੀਂ ਗੌਰ ਕਰੋ, ਆਪਣੇ ਪਲਾਂ ਨੂੰ ਇੰਜੋਏ ਕਰੋ।
ਅਸੀਂ ਨਾ ਜਿੱਥੇ ਵੀ ਵਿਕਾਸ ਦਾ ਕੰਮ ਕਰਾਂਗੇ ਨਾ, ਪਹਿਲੇ ਰਾਤ ਤੁਹਾਨੂੰ ਬੁਲਾਵਾ ਦੇਵਾਂਗੇ ਕਿ ਤੁਸੀਂ ਆਓ, ਆ ਕੇ ਚੈੱਕ ਕਰੋ ਜੀ।
ਇੱਕ ਗੱਲ ਹੋਰ ਵੀ ਆ ਵੀ ਜੇ ਕੰਮ ਕਰਾਂਗੇ ਤਾਂ ਊਣਤਾਈਆਂ ਹੁੰਦੀਆਂ, ਗਲਤੀਆਂ ਹੋਣਗੀਆਂ।
ਚਾਚਾ ਖੜ ਜਾ,
ਆ ਜਾਓ ਜੀ ਰਤਨ ਜੀ, ਇਹ ਵੀ ਬੜੇ
ਮੀਡੀਆ ਦਾ ਵੀ ਫਰਜ਼ ਬਣਦਾ ਵੀ ਸਾਡੀਆਂ ਕਮੀਆਂ ਨੂੰ ਉਜਾਗਰ ਕਰਨਾ। ਅਸੀਂ ਇਸ ਗੱਲ ਲਈ ਅਸੀਂ ਤੁਹਾਡਾ welcome ਹੀ ਕਰਾਂਗੇ ਕਿ ਜੇ ਸਾਡੇ 'ਚ ਕੋਈ ਕਮੀ ਪੇਸ਼ੀ ਹੋਏਗੀ, ਤੁਸੀਂ ਉਜਾਗਰ ਕਰੋਗੇ, ਅਸੀਂ ਤੁਹਾਡਾ welcome ਕਰਾਂਗੇ, ਤੁਹਾਡਾ ਜੀ ਆਇਆਂ।
ਕੱਲੇ ਸਵਾ ਲੱਖ ਵਰਗੇ ਆ ਗਏ ਆ ਹੈ ਕਾਂਗਰਸ।
ਇਹ ਇਹ ਕਰੋੜ ਵਰਗੇ ਆ ਜੀ,
ਦੇਖੋ, ਇਹ ਬੜੇ ਸੀਨੀਅਰ ਸਾਡੇ ਕਾਉਂਸਲਰ ਆ ਔਰ ਬੜਾ ਤਜਰਬਾ ਜੀ। ਅਸੀਂ ਛੋਟੀਆਂ ਉਮਰ 'ਚ, ਲੇਕਿਨ ਕਈ ਗੱਲਾਂ ਸਾਨੂੰ ਇਹਨਾਂ ਤੋਂ ਵੀ ਸਿੱਖਣ ਨੂੰ ਮਿਲ ਗਈਆਂ। ਜੋ ਆਏ ਆ ਇਹਨਾਂ ਦਾ ਧੰਨਵਾਦ, ਕਿਉਂਕਿ ਇਹ ਸ਼ਹਿਰ ਦੇ ਵਿਕਾਸ ਲਈ।
ਇਹੀ ਭਾਈ, ਮੈਂ ਇੱਕ ਗੱਲ ਕਹਿੰਦਾ ਸੀ ਕਿ ਕਾਂਗਰਸ ਮਿਸਿੰਗ ਹੈ, ਕਾਂਗਰਸ ਵੀ ਆ ਗਈ ਆ। ਫੋਟੋ ਖਿੱਚਦੇ ਭਰਾ, ਬੀਐਸਪੀ, ਕਾਂਗਰਸ, ਸ਼੍ਰੋਮਣੀ ਅਕਾਲੀ ਦਲ ਤੇ ਆਮ ਆਦਮੀ ਪਾਰਟੀ, ਚਾਰੇ ਪਾਰਟੀਆਂ ਇਕੱਠੀਆਂ।
ਇਹ ਸ਼ਹਿਰ ਦੇ ਵਿਕਾਸ ਲਈ ਇਕੱਠੇ ਆ ਜੀ।
ਚਲੋ ਭਾਈਚਾਰਾ ਰਵੇ, ਚਾਰਾ ਚਾਰਾ ਨਾ ਹੋਵੇ।
ਬਿਲਕੁਲ,
ਜੀ ਜੀ
ਸ਼ਹਿਰ ਦਾ ਵਿਕਾਸ ਲਈ ਅਸੀਂ ਸਾਰਿਆਂ ਨੇ ਸਮਰਥਨ ਕੀਤਾ। ਬੜਾ ਸ਼ਹਿਰ ਦਾ ਨਰਕ ਜਗ੍ਹਾ, ਸੜਕਾਂ ਦਾ ਬੁਰਾ ਹਾਲ ਸੀ। ਜੇ ਹੁਣ ਵਧੀਆ ਡਿਵੈਲਪਮੈਂਟ ਹੋਈ ਹੈ, ਉਹਦਾ ਸਹਿਯੋਗ ਸਾਨੂੰ ਹਰ ਫਰਜ਼ ਬਣਦਾ। ਸ਼ਹਿਰੀ ਸਾਨੂੰ ਲੋਕਾਂ ਨੇ ਚੁਣ ਕੇ ਭੇਜਿਆ, ਸਾਡਾ ਚੁਣ ਕੇ ਭੇਜਿਆ, ਇਸੇ ਕਰਕੇ ਭੇਜਿਆ ਵੀ ਤੁਸੀਂ ਸ਼ਹਿਰ ਦਾ ਵਿਕਾਸ ਕਰੋ, ਨਾ ਕਿ ਲੜੋ ਤੇ ਨਾ ਲੱਤਾਂ ਖਿੱਚੋ, ਨਾ ਲੱਤਾਂ ਖਿੱਚਣੀਆਂ, ਲੜਨਾ ਨਾ ਖਿੱਚਣੀ, ਲੱਤਾਂ ਖਿੱਚਣੀ ਨਹੀਂ।
ਹਾਂ, ਇਹ ਵੱਡੀ ਗੱਲ ਹੈ। ਹਾਂ, ਲੱਤ ਲੱਤਾਂ ਲੰਬੀਆਂ ਬਹੁਤ ਹੋ ਗਈਆਂ ਖਿੱਚ ਖਿੱਚ ਕੇ ਹੁਣ।
ਇਸ ਕਰਕੇ ਵਿਕਾਸ ਦੀ ਗੱਲ ਕਰਨੀ, ਮੁੱਦਿਆਂ ਦੀ ਗੱਲ ਕਰਾਂਗੇ। ਸਾਡਾ ਕੋਈ ਨਿੱਜੀ ਲੜਾਈ ਲੜਨੀ ਹੈ, ਵਿਕਾਸ ਦੀ ਲੜਾਈ
ਇਹ ਬਹੁਤ ਵੱਡੀ
ਬਹੁਤ
ਕਰਾਂਗੇ।
ਗੱਲ ਕਹਿ ਰਹੇ ਆ।
ਵੱਡੀ।
ਦੇਖੋ, ਉਦੋਂ ਇਹੀ ਅਪੀਲ ਕਰ ਰਹੇ ਸੀਗੇ ਕਿ ਚੋਣ ਸਹੀ ਹੋਈ ਜਾਂ ਗਲਤ ਹੋਈ, ਇਹੀ ਗੱਲ ਕਰ ਰਹੇ ਸੀ ਅੱਜ, ਪਰ ਚੋਣ ਤੋਂ ਬਾਅਦ ਤੁਹਾਡੇ ਨਾਲ ਖੜੇ ਆ।
ਨਹੀਂ, ਚੇਤਰਾਮ ਜੀ ਦਾ ਅਸੀਂ ਬਹੁਤ ਧੰਨਵਾਦ ਵੀ ਕਰਦੇ ਹਾਂ ਕਿ ਚੋਣ ਤੋਂ ਬਾਅਦ ਜਿਹੜੀ ਪਹਿਲੀ ਮੀਟਿੰਗ ਸੀ ਸਾਡੀ, ਕਿਉਂਕਿ ਉਹਦੇ ਡਿਵੈਲਪਮੈਂਟ ਦੀ ਮੁੱਦੇ ਸੀ ਮੇਨ, ਖਾਸ ਕਰਕੇ ਰੇਲਵੇ ਰੋਡ ਮੇਨ ਉਹਦੇ ਵਿੱਚ ਮੁੱਦਾ ਸੀਗਾ। ਇਹਨਾਂ ਨੇ ਬਖੂਬੀ ਦੇ ਨਾਲ ਆਪਣੇ ਜਿਹੜੀ ਆ ਸ਼ਹਿਰ ਦੇ ਵਿਕਾਸ ਲਈ, ਸ਼ਹਿਰ ਦੇ ਹਿੱਤ ਲਈ ਇਹਨਾਂ ਨੇ ਸਰਬਸੰਮਤੀ ਕਰਾਉਣ ਦੀ ਕੋਸ਼ਿਸ਼ ਕੀਤੀ। ਆਪਾਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ।
ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ ਜੀ। ਔਰ ਜ਼ਰੂਰ ਬਾਅਦ 'ਚ ਸਵਾਲ ਵੀ ਲਏ ਜਾਣਗੇ, ਅੱਜ ਖੁਸ਼ੀ ਦੇ ਪਲ ਨੇ।
ਤਾਂ ਖੁਸ਼ੀ ਦੇ ਪਲਾਂ ਨੂੰ ਇੰਜੋਏ ਕਰ ਰਹੀ ਹੈ ਆਮ ਆਦਮੀ, ਬੀਐਸਪੀ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਨੁਮਾਇੰਦੇ ਨੇ, ਉਹ ਅੱਜ ਖੁਸ਼ੀ ਦੇ ਪਲਾਂ ਨੂੰ ਮਾਣ ਰਹੇ ਨੇ। ਖੁਸ਼ੀ ਦੇ ਪਲ ਮਾਣ ਲੈਣ, ਲੇਕਿਨ ਜੇ ਕਿਤੇ ਕੋਈ ਊਣਤਾਈ ਰਹਿ ਗਈ, ਆਉਣ ਵਾਲੇ ਸਮੇਂ ਵਿੱਚ ਰਹਿਣੀਆਂ ਹੀ ਨੇ, ਕਿਉਂਕਿ ਐਦਾਂ ਤਾਂ ਹੁੰਦਾ ਨਹੀਂ ਕਿ ਕੰਪਿਊਟਰ ਤੇ ਕੋਈ ਪ੍ਰੋਗਰਾਮ ਫਿੱਟ ਕਰ ਦਿੱਤਾ ਤਰੱਕੀ ਸ਼ੁਰੂ ਹੋ ਜਾਣੀ ਆ। ਏ ਆਈ ਨਾਲ ਤਰੱਕੀ ਨਹੀਂ ਹੋਣੀ, ਉਹ ਉਹਦੇ ਲਈ ਸੜਕ ਤੇ ਉਤਰਨਾ ਪਵੇਗਾ, ਉਹਦੇ ਲਈ ਪਲੈਨਿੰਗਾਂ ਕਰਨੀਆਂ ਪੈਣਗੀਆਂ। ਜਿੱਥੇ ਕੋਈ ਕਮੀ ਪੇਸ਼ੀ ਰਹੇਗੀ, ਨਾਲ ਦੀ ਨਾਲ ਪਿੰਨ ਖੋਭਦੇ ਰਵਾਂਗੇ, ਨਾਲ ਦੀ ਨਾਲ ਟੀਕਾ ਜਿਹੜਾ ਉਹ ਭਰ ਕੇ ਰੱਖਿਆ ਜਾਊਗਾ। ਪਰ ਇਸ ਸਮੇਂ ਜਿਹੜੀ ਵੱਡੀ ਖੁਸ਼ੀ ਵਾਲੀ ਗੱਲ ਹੈ ਕਿ ਮੈਡਮ ਬਲਵਿੰਦਰ ਕੌਰ ਉਹ ਪ੍ਰਧਾਨ ਚੁਣੇ ਗਏ ਨੇ, ਆਪਣੀ ਕੁਰਸੀ ਤੇ ਉਹ ਬੈਠ ਗਏ ਨੇ, ਚਾਰਜ ਸਾਂਭ ਲਿਆ। ਔਰ ਮੈਡਮ ਬਲਵਿੰਦਰ ਕੌਰ ਬੜੇ ਪੋਜ਼ਿਟਿਵ ਨਜ਼ਰ ਆਏ, ਉਹਨਾਂ ਦੇ ਹਸਬੈਂਡ ਬੜੇ ਪੋਜ਼ਿਟਿਵ ਨਜ਼ਰ ਆਏ ਔਰ ਉਹਨਾਂ ਦੀ ਜਿਹੜੀ ਸੱਸ ਨੇ ਗੱਲ ਆਖੀ ਆ, ਬਲਵਿੰਦਰ ਕੁਮਾਰ ਉਹਨਾਂ ਦੀ ਮਦਰ ਨੇ ਗੱਲ ਆਖੀ ਆ, ਕਹਿੰਦੇ ਕਿ ਅਸੀਂ ਇਕੱਲਾ ਆਪਣੇ ਵਾਰਡ ਦਾ ਨਹੀਂ, ਪੂਰੇ ਸ਼ਹਿਰ ਦਾ ਸੋਚਾਂਗੇ। ਇਹ ਗੱਲ ਮੈਨੂੰ ਬੜੀ ਚੰਗੀ ਲੱਗੀ ਔਰ ਉਮੀਦ ਕਰਦੇ ਹਾਂ ਕਿ ਬਹੁਤ ਜਲਦੀ ਸ਼ਹਿਰ ਦੇ ਚੰਗੇ ਕੰਮ ਸ਼ੁਰੂ ਹੋ ਜਾਣਗੇ। ਬਹੁਤ ਬਹੁਤ ਸ਼ੁਕਰੀਆ, ਬਣੇ ਰਹਿਣਾ ਵੀ ਤਿੰਨੋਂ ਸ਼ਹਿਰ ਨੂੰ ਛੋਟੀ ਦਿਨੇਸ਼ਵਰੀ ਕਹਿਣ ਪਸੰਦ ਜਾ ਦੋ ਬਹੁਤ ਫਿਰ ਤੋਂ ਸਤਿ ਸ਼੍ਰੀ ਅਕਾਲ, ਰੱਬ ਰੱਖਾ।